ਫਾਰੂਕੀ ਸਾਹਿਬ, ਜਦੋਂ ਤੁਹਾਨੂੰ ਹੈਪੇਟਾਈਟਸ ਹੋ ਗਿਆ, ਤੁਹਾਡਾ ਲੀਵਰ ਖਰਾਬ ਹੋਣਾ ਸ਼ੁਰੂ ਹੋ ਗਿਆ। ਜਦੋਂ ਤੁਹਾਡਾ ਲੀਵਰ ਖਰਾਬ ਹੋ ਗਿਆ, ਹੌਲੀ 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 ਡੈਮੇਜ ਹੁੰਦਾ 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 ਤੁਹਾਡਾ ਪੇਟ 'ਚ ਪਾਣੀ ਭਰਨਾ ਸ਼ੁਰੂ ਹੋ ਗਿਆ। ਪੇਟ 'ਚ ਪਾਣੀ ਭਰਨਾ ਸ਼ੁਰੂ ਹੋ ਜਾਂਦਾ, ਖਾਧਾ ਪੀਤਾ ਜਿਹੜਾ ਤੁਸੀਂ ਨਹੀਂ ਕੋਈ ਤੁਹਾਨੂੰ ਹਜਮ ਹੋਣਾ, ਤਾਂ ਤੁਹਾਡੀ ਮੌਤ ਤੱਕ ਹੋ ਜਾਂਦੀ ਹੈ। ਉਹਨਾਂ ਨੂੰ ਅਸੀਂ ਮੌਤ ਦੇ ਮੂੰਹ 'ਚੋਂ ਖਿੱਚ ਲਿਆਉਂਦੇ ਹਾਂ। ਕਿਉਂ ਖਿੱਚ ਲਿਆਉਂਦੇ ਹਾਂ ਫਾਰੂਕੀ ਸਾਹਿਬ? ਜਿਹੜੀ ਇਲੈਕਟ੍ਰੋਪੈਥੀ ਮੈਡੀਸਨ ਹੈ, ਕੁਦਰਤ ਨੇ ਦਿੱਤੀ ਆ।
ਸ਼ਾਇਦ ਹੀ ਕੋਈ ਹੋਏਗਾ ਜਿਸ ਸਰਕਲ ਦੇ ਵਿੱਚ ਕਾਲੇ ਪੀਲੀਏ ਕਰਕੇ ਜਾਂ ਜਿਸ ਨੂੰ ਕਾਲਾ ਪੀਲੀਆ ਨਾ ਹੋਵੇ ਜਾਂ ਕਾਲੇ ਪੀਲੀਏ ਕਰਕੇ ਰਿਸ਼ਤੇਦਾਰੀ 'ਚ, ਫਰੈਂਡ ਸਰਕਲ ਦੇ ਵਿੱਚ, ਬਿਜ਼ਨਸ ਸਰਕਲ 'ਚ ਕਿਸੇ ਦੀ ਮੌਤ ਨਾ ਹੋਈ ਹੋਵੇ।
ਬਿਲਕੁਲ ਹੋਈ ਆ ਫਾਰੂਕੀ ਸਾਹਿਬ, ਬਹੁਤ ਦੇਖੇ ਨੇ ਘਰਾਂ ਦੇ ਘਰ ਖਾਲੀ, ਅੱਖਾਂ ਨਮ ਹੋ ਜਾਂਦੀਆਂ ਨੇ, ਹਿਰਦੇ ਵਲੂੰਧਰੇ ਜਾਂਦੇ ਨੇ ਫਾਰੂਕੀ ਸਾਹਿਬ। ਉਹ ਕਹਿੰਦੇ ਦੇਖਣ ਨੂੰ ਵਧੀਆ ਸੀ, ਦੇਖਣ ਨੂੰ ਤੰਦਰੁਸਤ ਸੀ, ਲੇਕਿਨ ਉਹਨੂੰ ਕਾਲਾ ਪੀਲੀਆ ਸੀ। ਜਦੋਂ ਕਾਲਾ ਪੀਲੀਆ ਦਾ ਨਾਮ ਆਉਂਦਾ ਨਾ ਫਾਰੂਕੀ ਸਾਹਿਬ, ਉੱਥੇ ਫਿਰ 2 ਮਿੰਟ ਲਈ ਬੰਦਾ ਸੁੰਨ ਹੋ ਜਾਂਦਾ। ਯਾਰ ਕਾਲਾ ਪੀਲੀਆ ਮੌਤ ਦਾ ਕਾਰਨ।
ਇੱਕ ਦਿਨ 'ਚ ਤਾਂ ਕੋਈ ਕਾਲਾ ਪੀਲੀਆ ਆਇਆ ਨਹੀਂ ਹੋਇਆ ਵੀ ਰਾਤੋਂ ਰਾਤ ਕਾਲਾ ਪੀਲੀਆ ਹੋ ਗਿਆ, ਇਸ ਤਰ੍ਹਾਂ ਦਾ ਤਾਂ ਨਹੀਂ ਹੁੰਦਾ। ਪਹਿਲਾਂ ਅਲਾਮਤਾਂ ਵੀ ਤਾਂ ਸਰੀਰ ਦਿੰਦਾ ਹੈ ਜਾਂ ਪਹਿਲਾਂ ਕੋਈ ਨਾ ਕੋਈ ਦਿੱਕਤ ਪਰੇਸ਼ਾਨੀ ਤਾਂ ਹੁੰਦੀ ਹੋਈ ਹੈ।
ਇਹਦੇ ਵਿੱਚ ਤੁਹਾਡਾ ਸਰੀਰ ਥੱਕਿਆ ਥੱਕਿਆ ਰਹੂਗਾ, 99 ਤੁਹਾਨੂੰ ਬੁਖਾਰ ਰਹੂਗਾ, ਜਾਂ ਪਿੰਜਣੀਆਂ ਦਰਦ ਕਰਦੀਆਂ, ਲੱਤਾਂ ਦਰਦ ਕਰਦੀਆਂ, ਵੀਕਨੈਸ ਰਹਿੰਦੀ ਆ, ਤੁਹਾਡੀਆਂ ਅੱਖਾਂ ਥੋੜ੍ਹੀਆਂ ਜਿਹੀਆਂ ਭਾਰੀਆਂ ਰਹਿੰਦੀਆਂ ਨੇ ਜਾਂ ਪੀਲੀਆਂ ਦਿਖਾਈ ਦਿੰਦੀਆਂ ਨੇ, ਤਾਂ ਤੁਹਾਨੂੰ ਆਪਣੇ ਹੈਪੇਟਾਈਟਸ ਦੇ ਟੈਸਟ ਜ਼ਰੂਰ ਕਰਾਉਣੇ ਚਾਹੀਦੇ ਨੇ।
ਪਹਿਲਾਂ ਤਾਂ ਜੀ ਸੁਣਦੇ ਹੁੰਦੇ ਸੀ ਵੀ ਕਿਸੇ ਕਿਸੇ ਨੂੰ ਹੋ ਗਿਆ, ਹੁਣ ਸਾਡੀਆਂ ਭੈਣਾਂ 'ਚ ਵੀ ਬੜੀ ਮਿਕਦਾਰ ਨਾਲ ਵੱਧ ਰਿਹਾ ਇਹ, ਖਾਸ ਕਰਕੇ ਜਿਨ੍ਹਾਂ ਦੀ ਉਮਰ 50 ਜਾਂ 55 ਸਾਲ ਤੋਂ ਉੱਪਰ ਚਲੀ ਜਾਵੇ ਉਹਨੂੰ ਬੜੀ ਛੇਤੀ ਪਕੜ ਲੈਂਦਾ।
ਇਹ ਜ਼ਿਆਦਾਤਰ ਸੰਕਰਮਣ ਨਾਲ ਹੁੰਦਾ, ਜਿਵੇਂ ਕਿ ਕਿਸੇ ਦੇ ਸੂਈ ਲੱਗ ਜਾਂਦੀ ਆ ਜਾਂ ਡਿਲੀਵਰੀ ਮੌਕੇ ਜਿਹੜਾ ਨਿਕਲਦਾ ਬਲੱਡ ਨਿਕਲਦਾ, ਉਹ ਕਿਸੇ ਹੋਰ ਨੂੰ ਲੱਗ ਜਾਵੇ ਤਾਂ ਉਹਦੇ ਨਾਲ ਵੀ ਹੋ ਜਾਂਦੀ ਹੈ ਬਿਮਾਰੀ।
ਸਾਰੀਆਂ ਚੀਜ਼ਾਂ ਨੂੰ 50-50 ਗ੍ਰਾਮ ਲੈ ਲਓ, 50-50 ਗ੍ਰਾਮ ਲੈ ਕੇ ਪੀਸ ਕੇ ਚੰਗੀ ਤਰ੍ਹਾਂ ਤੁਸੀਂ ਆਹ ਇੱਦਾਂ ਪਾਊਡਰ ਬਣ ਜਾਣਾ ਇਹਦਾ। ਇੱਦਾਂ ਪਾਊਡਰ ਬਣਾ ਕੇ ਇਹਨਾਂ ਨੂੰ ਜਦੋਂ ਤੁਸੀਂ ਇਹ ਸਵੇਰੇ ਖਾਲੀ ਪੇਟ ਲੈਣਾ ਨਾ ਇਹ ਇੱਕ ਚਮਚ, ਤਾਂ ਤੁਸੀਂ ਬਿਲਕੁਲ ਠੀਕ ਹੋ ਜਾਓਗੇ। ਤੇ ਜਿਹੜਾ ਤੁਹਾਡਾ ਕਾਲਾ ਪੀਲੀਆ ਤਾਂ ਉਹ ਕੱਢ ਕੇ ਬੋਡੀ ਚੋਂ ਬਾਹਰ ਸੁੱਟਿਆ ਜਾਊ।
ਜਿਹੜੇ ਇਹ ਨੁਸਖੇ ਫਾਰਮੂਲੇ ਨਹੀਂ ਅਜ਼ਮਾ ਸਕਦੇ ਜੀ, ਫਿਰ ਉਹਨਾਂ ਦਾ ਹੱਲ ਤੁਸੀਂ ਕਿਵੇਂ ਕਰਦੇ ਹੋ ਨੈਗੇਟਿਵ ਕਰਨ ਵਾਸਤੇ, ਕਾਲਾ ਪੀਲੀਆ ਖੂਨ 'ਚ ਆਵੇ ਹੀ ਨਾ?
ਉਹਦੇ ਲਈ ਸਾਡੇ ਕੋਲ ਇਲੈਕਟ੍ਰੋਪੈਥੀ ਮੈਡੀਸਨ ਹੁੰਦੀ ਆ, ਇਹਦੇ ਨਾਲ ਕਾਫੀ ਮਰੀਜ਼ ਠੀਕ ਹੋਏ ਨੇ, ਨੈਗੇਟਿਵ ਵੀ ਹੋਇਆ।
ਇਸੇ ਤਰੀਕੇ ਨਾਲ ਇਹ ਬੂੰਦਾਂ ਦੇ ਜ਼ਰੀਏ ਹੀ ਨੈਗੇਟਿਵ ਆਏਗਾ।
ਹਾਂਜੀ, ਪਾਣੀ 'ਚ ਪਾ ਕੇ ਪੀਣੀ ਹੁੰਦੀ।
ਸਾਡੀਆਂ ਇਲੈਕਟ੍ਰੋਪੈਥੀ ਮੈਡੀਸਨ ਨੇ ਜਿਹੜੀਆਂ ਬਲੱਡ 'ਤੇ ਕੰਮ ਕਰਦੀਆਂ ਨੇ, ਜਦੋਂ ਬਲੱਡ 'ਤੇ ਕੰਮ ਕਰਦੀਆਂ ਨੇ, ਬਲੱਡ ਨੂੰ ਪਿਊਰੀਫਾਈ ਕਰਕੇ ਸਾਫ਼ ਕਰਕੇ ਜਿਹੜਾ ਹੈਪੇਟਾਈਟਸ ਆ ਬਿਲਕੁਲ ਨੈਗੇਟਿਵ ਹੋ ਜਾਂਦਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਬੜਾ ਹੀ ਸੰਜੀਦਾ ਅਸੀਂ ਮੁੱਦਾ ਹੈ ਜਿਹੜਾ ਉਹ ਤੁਹਾਡੇ ਨਾਲ ਛੇੜਨ ਲੱਗੇ ਹਾਂ। ਉਹ ਮੁੱਦਾ, ਉਹ ਬਿਮਾਰੀ, ਉਹ ਰੋਗ ਜਿਸ ਨੇ ਪੰਜਾਬ ਦੇ ਘਰਾਂ ਦੇ ਘਰ ਖਾਲੀ ਕਰ ਦਿੱਤੇ ਨੇ, ਜਿਸ ਦਾ ਨਾਮ ਸੁਣਦੇ ਸਾਰ ਹੀ ਅੱਖਾਂ ਮੂਹਰੇ ਕਾਲਾ ਹਨੇਰਾ ਆ ਜਾਂਦਾ ਹੈ।
ਤੇ ਲੋਕ ਉਸ ਤੋਂ ਬਾਅਦ ਆਪਣੇ ਆਪ ਨੂੰ ਬਹੁਤ ਸਾਰੀਆਂ ਦਿੱਕਤਾਂ, ਪਰੇਸ਼ਾਨੀਆਂ 'ਚ ਘਿਰਿਆ ਹੋਇਆ ਮਹਿਸੂਸ ਕਰਨ ਲੱਗਦੇ ਨੇ। ਕਿਹੜਾ ਰੋਗ ਹੈ? ਇਸ ਵੇਲੇ ਬੇਸ਼ੱਕ ਪੰਜਾਬ ਸਰਕਾਰ ਦੇ, ਸੈਂਟਰ ਗੌਰਮੈਂਟ ਦੇ ਉੱਦਮ ਸਦਕਾ ਉਸ ਰੋਗ ਦਾ ਇਲਾਜ ਹਸਪਤਾਲਾਂ 'ਚ ਮੁਫਤ ਹੋ ਰਿਹਾ ਹੈ, ਪਰ ਉਸ ਅਸੀਂ ਕਹਿ ਲਈਏ ਕਿ ਬਿਮਾਰੀ ਤੋਂ ਜ਼ਿੰਦਗੀ ਭਰ ਛੁਟਕਾਰਾ ਮਿਲਦਾ ਹੀ ਨਹੀਂ। ਟੈਸਟ ਕਰਵਾਓਗੇ ਤਾਂ ਉਹ ਬਿਮਾਰੀ ਤੁਹਾਨੂੰ ਆਏਗੀ। ਕਿਹੜੀ ਬਿਮਾਰੀ ਹੈ, ਕੀ ਦਿੱਕਤ, ਕੀ ਪਰੇਸ਼ਾਨੀ ਹੈ, ਸਾਰੀਆਂ ਚੀਜ਼ਾਂ ਬਾਬਤ ਅਸੀਂ ਗੱਲਬਾਤ ਕਰਨ ਲਈ ਅੱਜ ਖਾਸ ਕਰਕੇ ਨੁਸਖਾ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਦੇਖੋ, ਇਹ ਉਹ 6 ਚੀਜ਼ਾਂ ਹੈਗੀਆਂ ਨੇ ਜਿਹੜੀਆਂ ਉਸ ਬਿਮਾਰੀ ਨੂੰ ਜੜੋਂ ਵੱਢ ਦਿੰਦੀਆਂ ਨੇ, ਚੱਕ ਦਿੰਦੀਆਂ ਨੇ, ਖੁਰਚ ਕੇ ਬਾਹਰ ਮਾਰਦੀਆਂ ਨੇ। ਸਾਡੇ ਨਾਲ ਨੇ ਏਪੀ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਦੇ ਡਾਕਟਰ ਜੋੜਾ, ਡਾਕਟਰ ਅਮਨਪ੍ਰੀਤ ਸਿੰਘ ਤੇ ਡਾਕਟਰ ਪਰਮਜੀਤ ਕੌਰ ਸਾਹਿਬਾ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਜੋ ਤੁਸੀਂ ਅੱਜ ਫੇਰ ਸਾਡੇ ਕੋਲ ਆਏ ਹੋ।
ਡਾਕਟਰ ਸਾਹਿਬ, ਸਭ ਤੋਂ ਪਹਿਲਾ ਸਵਾਲ ਹੈ, ਤੁਸੀਂ ਅੱਜ ਇਹ ਨੁਸਖਾ, ਇਹ ਫਾਰਮੂਲਾ ਉਹਨਾਂ ਨੌਜਵਾਨਾਂ ਵਾਸਤੇ, ਉਹਨਾਂ ਮਾਵਾਂ ਵਾਸਤੇ, ਉਹਨਾਂ ਭੈਣਾਂ ਵਾਸਤੇ ਲੈ ਕੇ ਆਏ ਹੋ ਜਿਹੜੇ ਇਸ ਵੇਲੇ ਜ਼ਿੰਦਗੀ ਹਾਰ ਰਹੇ ਨੇ ਮੌਤ ਦੇ ਹੱਥੋਂ। ਕਿਹੜੀ ਬਿਮਾਰੀ ਹੈ ਔਰ ਕਿਸ ਤਰੀਕੇ ਨਾਲ ਇਹ ਨੁਸਖਾ ਫਾਰਮੂਲਾ ਉਹਨਾਂ ਦੀ ਸਹਾਇਤਾ ਕਰੇਗਾ?
ਦੇਖੋ ਫਰੂਕੀ ਸਾਹਿਬ, ਇਹ ਜਿਹੜੀ ਬਿਮਾਰੀ ਹੈ ਨਾ, ਇਹ ਇੰਨੇ ਜ਼ਿਆਦਾ ਪੈਰ ਪਸਾਰ ਗਈ ਆ ਆਪਣੇ ਪੰਜਾਬ ਦੇ ਵਿੱਚ ਕਿ ਸਭ ਪੂਰੇ ਇੰਡੀਆ 'ਚ ਹੀ ਲਾ ਲਓ।
ਠੀਕ ਹੈ।
ਕਹਿੰਦੇ ਨੇ ਪਾਣੀ ਖਰਾਬ ਹੋ ਗਏ, ਸਪਰੇਆਂ ਕਰ ਕਰਕੇ ਸਬਜ਼ੀਆਂ ਕੀ ਅਨਾਜ ਕੀ ਜ਼ਹਿਰ ਬਣਾਤੇ। ਉਹਦੇ ਨਾਲ ਜਿਹੜੀ ਇਹ ਬਿਮਾਰੀ ਆ, ਜਿਹਨੂੰ ਅਸੀਂ ਕਾਲਾ ਪੀਲੀਆ ਕਹਿੰਦੇ ਆ, ਕਾਲਾ ਪੀਲੀਆ ਪੰਜ ਤਰ੍ਹਾਂ ਦਾ ਹੁੰਦਾ ਫਰੂਕੀ ਸਾਹਿਬ, A, B, C, D, E।
ਜੀ, ਠੀਕ ਹੈ।
ਸਭ ਤੋਂ ਜ਼ਿਆਦਾ ਸਾਨੂੰ ਦੇਖਣ ਨੂੰ ਮਿਲਦਾ B ਤੇ C। ਜਿਹੜਾ B ਤੇ C ਹੈਪੇਟਾਈਟਸ ਹੁੰਦਾ ਨਾ, ਜਿਹਦੇ ਨਾਲ ਸਭ ਤੋਂ ਵੱਧ ਮੌਤ ਹੁੰਦੀ ਆ, ਹੈਪੇਟਾਈਟਸ C ਹੁੰਦਾ। ਉਹ ਜਦੋਂ ਹੈਪੇਟਾਈਟਸ C ਹੋ ਜਾਂਦਾ, ਪਰ ਨੈਗੇਟਿਵ ਵੀ ਬਹੁਤ ਛੇਤੀ ਹੋ ਜਾਂਦਾ।
ਨੈਗੇਟਿਵ ਛੇਤੀ ਹੋ ਜਾਂਦਾ?
ਨੈਗੇਟਿਵ ਹੋ ਜਾਂਦਾ ਫਰੂਕੀ ਸਾਹਿਬ,
ਮਾਫ ਕਰਨਾ ਡਾਕਟਰ ਸਾਹਿਬ, ਮੈਂ ਤੁਹਾਨੂੰ ਵਿੱਚੋਂ ਰੋਕ ਰਿਹਾ। ਸਾਡੇ ਹਸਪਤਾਲਾਂ ਦੇ ਵਿੱਚ ਜੇਕਰ ਅਸੀਂ ਹੈਪੇਟਾਈਟਸ ਸੀ ਬਾਬਤ ਕਿਸੇ ਡਾਕਟਰ ਨਾਲ ਗੱਲ ਕਰੀਏ, ਉਹ ਕਹੇਗਾ ਜੀ ਲਾਈਫ ਟਾਈਮ ਤੁਹਾਨੂੰ ਜਿਹੜੇ ਮੈਡੀਸਨ ਖਾਣੀ ਪਏਗੀ ਔਰ ਉਸ ਤੋਂ ਬਾਅਦ ਇਹਦਾ ਵਾਇਰਲ ਲੋਡ ਘਟ ਜਾਏਗਾ ਪਰ ਨੈਗੇਟਿਵ ਨਹੀਂ ਆਏਗਾ। ਤੁਸੀਂ ਕਹਿ ਰਹੇ ਹੋ ਨੈਗੇਟਿਵ ਆ ਜਾਂਦਾ।
ਨੈਗੇਟਿਵ ਆ ਜਾਂਦਾ ਫਰੂਕੀ ਸਾਹਿਬ। ਜਿਹੜਾ ਹੈਪੇਟਾਈਟਸ ਸੀ ਆ ਉਹ ਛੇਤੀ ਹੋ ਜਾਂਦਾ ਨੈਗੇਟਿਵ, ਜਿਹੜਾ ਹੈਪੇਟਾਈਟਸ ਬੀ ਆ ਉਹ ਥੋੜਾ ਟਾਈਮ ਲਾਉਂਦਾ।
ਅੱਛਾ,
ਜਿਹੜਾ ਹੈਪੇਟਾਈਟਸ ਬੀ ਹੁੰਦਾ ਨਾ, ਕਈ ਵਾਰ ਹੈਪੇਟਾਈਟਸ ਬੀ ਕੀ ਹੁੰਦਾ, ਜਿਹੜਾ ਕਾਲਾ ਪੀਲੀਆ ਹੁੰਦਾ ਉਹ ਸਾਇਲੈਂਟ ਹੋ ਜਾਂਦਾ, ਸਾਡੇ ਬਲੱਡ ਦੇ ਵਿੱਚ ਬੈਠ ਜਾਂਦਾ ਜਾ ਕੇ ਉਹ।
ਠੀਕ ਹੈ, ਠੀਕ ਹੈ,
ਉਹਨੂੰ ਜਦੋਂ ਵਾਇਰਲ ਲੋਡ ਉਹਦਾ ਘਟਾ ਦਿੰਦੇ ਨੇ ਡਾਕਟਰ, ਘੱਟ ਕਰ ਦਿੰਦੇ ਨੇ, ਉਹ ਸਾਇਲੈਂਟ ਹੋ ਕੇ ਤੁਹਾਡੇ ਬਾਡੀ ਦੇ ਵਿੱਚ ਉੱਦਾਂ ਹੀ ਰਹਿੰਦਾ, ਤੁਹਾਡੇ ਬਲੱਡ ਦੇ ਵਿੱਚ ਉੱਦਾਂ ਹੀ ਰਹਿੰਦਾ, ਉਹ ਕਈ ਸਾਲਾਂ ਤੱਕ ਜਦੋਂ ਰਿਪੋਰਟ ਕਰਾਣੀ ਆ, ਉਹ ਪੋਜ਼ੀਟਿਵ ਆਊਗਾ, ਪੋਜ਼ੀਟਿਵ ਆਊਗਾ।
ਪੋਜ਼ਿਟਿਵ ਆ ਜਾਂਦਾ। ਬਾਹਰ ਜਾਣ 'ਚ ਵੀ ਬੜੀ ਦਿੱਕਤ ਆਉਂਦੀ ਹੈ ਜੀ ਫਿਰ ਸਾਡੇ ਨੌਜਵਾਨ ਮੁੰਡਿਆਂ ਨੂੰ ਜਿਹੜੇ ਕੰਮ ਦੇ ਲਈ ਵਿਦੇਸ਼ ਜਾਣਾ ਚਾਹੁੰਦੇ ਨੇ ਜਾਂ ਮੈਡੀਕਲ ਜਿੰਨਾ ਕੰਮ ਦੇ ਲਈ ਜ਼ਰੂਰੀ ਹੈ।
ਮੈਡੀਕਲ ਰਿਪੋਰਟ ਫਰੂਕੀ ਸਾਹਿਬ ਕਲੀਅਰ ਨਹੀਂ ਹੁੰਦੀ ਜਿੰਨਾ ਚਿਰ ਨੈਗੇਟਿਵ ਨਾ ਹੋਵੇ। ਨੈਗੇਟਿਵ ਹੋ ਗਿਆ ਜਦੋਂ ਤੁਹਾਡਾ, ਤਾਂ ਤੁਸੀਂ ਬਾਹਰ ਜਾ ਸਕਦੇ ਹੋ। ਇਹਦੇ ਵਿੱਚ ਕੀ ਹੁੰਦਾ ਫਰੂਕੀ ਸਾਹਿਬ, ਜਦੋਂ ਤੁਹਾਨੂੰ ਹੈਪੇਟਾਈਟਸ ਹੋ ਗਿਆ, ਤੁਹਾਡਾ ਲੀਵਰ ਖਰਾਬ ਹੋਣਾ ਸ਼ੁਰੂ ਹੋ ਗਿਆ। ਜਦੋਂ ਤੁਹਾਡਾ ਲੀਵਰ ਖਰਾਬ ਹੋ ਗਿਆ, ਹੌਲੀ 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 ਡੈਮੇਜ ਹੁੰਦਾ ਹੁੰਦਾ ਤੁਹਾਡਾ ਪੇਟ 'ਚ ਪਾਣੀ ਭਰਨਾ ਸ਼ੁਰੂ ਹੋ ਗਿਆ। ਪੇਟ 'ਚ ਪਾਣੀ ਭਰਨਾ ਸ਼ੁਰੂ ਹੋ ਜਾਂਦਾ, ਖਾਧਾ ਪੀਤਾ ਜਿਹੜਾ ਤੁਸੀਂ ਨਹੀਂ ਕੋਈ ਤੁਹਾਨੂੰ ਹਜਮ ਹੋਣਾ, ਤਾਂ ਤੁਹਾਡੀ ਮੌਤ ਤੱਕ ਹੋ ਜਾਂਦੀ ਆ। ਫਰੂਕੀ ਸਾਹਿਬ, ਇੱਥੇ ਮੈਂ ਅੱਜ ਦੱਸਣਾ ਚਾਹੂੰਗਾ, ਜਿੱਦਾਂ ਤੁਸੀਂ ਪਹਿਲਾਂ ਹੀ ਸ਼ੁਰੂਆਤ 'ਚ ਕਿਹਾ, ਘਰਾਂ ਦੇ ਘਰ ਖਾਲੀ, ਅੱਖਾਂ ਨਮ ਹੋ ਜਾਂਦੀਆਂ ਨੇ, ਹਿਰਦੇ ਵਲੂੰਧਰੇ ਜਾਂਦੇ ਨੇ ਫਰੂਕੀ ਸਾਹਿਬ, ਜਦੋਂ ਕਿਸੇ ਪੰਜ ਭੈਣ ਦਾ ਇੱਕ ਇਕੱਲਾ ਭਰਾ ਘਰ ਚੋਂ ਚਲਾ ਜਾਵੇ, ਸਾਡੀਆਂ ਜਿਹੜੀਆਂ ਮਾਵਾਂ ਨੇ ਉਹਨਾਂ ਦੇ ਪੁੱਤ ਚਲੇ ਜਾਣ, ਜਵਾਨ ਪੁੱਤ ਮਰਦਾ ਹੋਵੇ ਘਰੇ, ਸਾਡੀਆਂ ਅੱਖਾਂ ਦੇ ਸਾਹਮਣੇ ਮਰ ਜਾਂਦਾ ਹੋਵੇ, ਇਲਾਜ ਨਾ ਹੋਵੇ, ਤਾਂ ਉੱਥੇ ਫਰੂਕੀ ਸਾਹਿਬ ਸਾਡੀਆਂ ਵੀ ਅੱਖਾਂ ਨਮ ਹੋ ਜਾਂਦੀਆਂ ਨੇ, ਸਾਡੇ ਵੀ ਹਿਰਦੇ ਵਲੂੰਧਰੇ ਜਾਂਦੇ ਨੇ, ਜਦੋਂ ਸਾਨੂੰ ਪਤਾ ਲੱਗਦਾ ਅੱਜ ਕਾਲੇ ਪੀਲੀਏ ਨਾਲ ਕਿਸੇ ਬੱਚੇ ਦੀ ਮੌਤ ਹੋ ਗਈ।
ਡਾਕਟਰ ਸਾਹਿਬ, ਮੈਨੂੰ ਨਹੀਂ ਲੱਗਦਾ ਕਿ ਸ਼ਾਇਦ ਹੀ ਕੋਈ ਇਦਾਂ ਦਾ ਜਿਹੜੇ ਦਰਸ਼ਕ ਹੈਗੇ ਨੇ ਜਾਂ ਸਾਡਾ ਸਰਕਲ ਆ ਜਾਂ ਤੁਹਾਡਾ ਸਰਕਲ ਹੈ, ਕੋਈ ਸਰਕਲ ਇਸ ਤਰ੍ਹਾਂ ਦਾ ਹੋਏਗਾ, ਸ਼ਾਇਦ ਹੀ ਕੋਈ ਹੋਏਗਾ ਜਿਸ ਸਰਕਲ ਦੇ ਵਿੱਚ ਕਾਲੇ ਪੀਲੀਏ ਕਰਕੇ ਜਾਂ ਜਿਸ ਨੂੰ ਕਾਲਾ ਪੀਲੀਆ ਨਾ ਹੋਵੇ ਜਾਂ ਕਾਲੇ ਪੀਲੀਏ ਕਰਕੇ ਰਿਸ਼ਤੇਦਾਰੀ 'ਚ, ਫਰੈਂਡ ਸਰਕਲ ਦੇ ਵਿੱਚ, ਬਿਜ਼ਨਸ ਸਰਕਲ 'ਚ ਕਿਸੇ ਦੀ ਮੌਤ ਨਾ ਹੋਈ ਹੋਵੇ।
ਬਿਲਕੁਲ ਹੋਈ ਆ ਫਰੂਕੀ ਸਾਹਿਬ, ਬਹੁਤ ਦੇਖੇ ਨੇ। ਜਦੋਂ ਜਾਈਦਾ ਅਗਲਾ ਕਹਿੰਦਾ ਜੀ, ਪੁੱਛੀਦਾ ਅਗਲੇ ਨੂੰ ਵੀ ਕੀ ਗੱਲ ਹੋ ਗਈ ਸੀ ਬੱਚੇ ਨੂੰ, ਕੀ ਵੀ ਪਿੱਛੇ ਜਿਹੇ ਤੇ ਮਿਲੇ ਸੀਗੇ, ਚੰਗਾ ਭਲਾ ਸੀ। ਉਹ ਕਹਿੰਦੇ ਦੇਖਣ ਨੂੰ ਵਧੀਆ ਸੀ, ਦੇਖਣ ਨੂੰ ਤੰਦਰੁਸਤ ਸੀ, ਲੇਕਿਨ ਉਹਨੂੰ ਕਾਲਾ ਪੀਲੀਆ ਸੀ। ਜਦੋਂ ਕਾਲਾ ਪੀਲੀਆ ਦਾ ਨਾਮ ਆਉਂਦਾ ਨਾ ਫਰੂਕੀ ਸਾਹਿਬ, ਉੱਥੇ ਫਿਰ 2 ਮਿੰਟ ਲਈ ਬੰਦਾ ਸੁੰਨ ਹੋ ਜਾਂਦਾ। ਯਾਰ ਕਾਲਾ ਪੀਲੀਆ ਮੌਤ ਦਾ ਕਾਰਨ? ਆਮ ਲੋਕ ਇਹਨੂੰ ਮੌਤ ਦਾ ਕਾਰਨ ਨਹੀਂ ਸਮਝੇ। ਲੋਕ ਕਹਿੰਦੇ ਨੇ ਜੀ ਮੈਨੂੰ ਕਾਲਾ ਪੀਲੀਆ, ਮੈਂ ਫਲਾਣੀ ਜਗ੍ਹਾ ਤੋਂ ਦਵਾਈ ਲਈ, ਮੇਰਾ ਵਾਇਰਲ ਲੋਡ ਘਟ ਗਿਆ, ਪਰ ਮੇਰਾ ਨੈਗੇਟਿਵ ਨਹੀਂ ਹੋਇਆ। ਡਾਕਟਰ ਮੈਨੂੰ ਕਹਿੰਦਾ ਜੀ ਕੋਈ ਗੱਲ ਨਹੀਂ, ਘਬਰਾਉਣ ਦੀ ਲੋੜ ਨਹੀਂ, ਤੈਨੂੰ ਕੁਛ ਨਹੀਂ ਹੁੰਦਾ। ਪਰ ਫਰੂਕੀ ਸਾਹਿਬ, ਜਦੋਂ ਤੁਹਾਨੂੰ ਕਾਲਾ ਪੀਲੀਆ ਬਲੱਡ ਦੇ ਵਿੱਚ ਤੁਹਾਡੇ ਸ਼ੋਅ ਕਰਦਾ, ਉਹ ਜਦੋਂ ਅਸੀਂ ਰਿਪੋਰਟ ਕਰਦੇ ਹਾਂ, ਕਰਾਉਂਦੇ ਹਾਂ, ਤਾਂ ਉਹਦੇ ਵਿੱਚ ਤੁਹਾਨੂੰ ਪਤਾ ਲੱਗਦਾ ਤੁਹਾਨੂੰ ਕਾਲਾ ਪੀਲੀਆ, ਉਹ ਮੰਨ ਲਓ ਤੁਹਾਡੇ ਲਈ ਬਹੁਤ ਡੇਂਜਰ ਆ। ਉਹਨੇ ਤੁਹਾਨੂੰ ਅੰਦਰੋਂ ਅੰਦਰੇ ਖਾਂਦੇ ਰਹਿਣਾ, ਅੰਦਰੋਂ ਅੰਦਰੋਂ ਤੁਹਾਨੂੰ ਬਿਲਕੁਲ ਉਹਨੇ ਖੋਖਲਾ ਕਰ ਦੇਣਾ, ਤੁਹਾਨੂੰ ਵੀਕਨੈਸ, ਥਕਾਵਟ, ਤੁਹਾਨੂੰ ਕੰਮ ਕਰਨ ਨੂੰ ਇੱਛਾ ਨਹੀਂ ਕਰਨੀ। ਲੋਕ ਕਹਿੰਦੇ ਨੇ ਜੀ ਬੰਦਾ ਤੰਦਰੁਸਤ ਆ, ਠੀਕ ਆ, ਇਹਨੂੰ ਹੋਇਆ ਕੀ ਆ? ਪਰ ਸਾਰੀ ਦਿਹਾੜੀ ਮੰਜੇ ਤੇ ਬੈਠਾ ਰਹਿੰਦਾ, ਕੰਮ ਕਰਨ ਨੂੰ ਉਹਦਾ ਦਿਲ ਨਹੀਂ ਕਰਦਾ। ਹੁਣ ਘਰ ਦੇ ਵੀ ਇਹੀ ਸਵਾਲ ਕਰਦੇ ਨੇ, ਕਹਿੰਦੇ ਤੈਨੂੰ ਹੋਇਆ ਕੀ ਆ? ਉਹ ਕਹਿੰਦਾ ਜੀ ਮੈਂ ਅੰਦਰ ਦੀ ਅੰਦਰ ਮੈਂ ਸੁੱਕਦਾ ਜਾਂਦਾ, ਮੈਂ ਅੰਦਰ ਦੀ ਅੰਦਰ ਕਮਜ਼ੋਰ ਹੁੰਦਾ ਜਾਂਦਾ, ਮੈਨੂੰ ਚੈੱਕ ਕਰਵਾ ਲਓ, ਮੈਨੂੰ ਲੱਗਦਾ ਕੋਈ ਬਿਮਾਰੀ ਆ। ਪਰ ਅਸੀਂ ਸੀਰੀਅਸ ਨਹੀਂ ਲੈਂਦੇ, ਅਸੀਂ ਟੈਸਟ ਨਹੀਂ ਕਰਵਾਉਂਦੇ। ਜਦੋਂ ਸਾਨੂੰ ਟੈਸਟਾਂ ਦੇ ਵਿੱਚ ਪਤਾ ਲੱਗਦਾ, ਸਾਨੂੰ ਇਹੀ ਦੱਸਿਆ ਜਾਂਦਾ ਜੀ ਕਾਲਾ ਪੀਲੀਆ ਕੋਈ ਗੱਲ ਨਹੀਂ, ਦਵਾਈ ਖਾ ਲਓ ਠੀਕ ਹੋ ਜਾਓਗੇ।
ਦਵਾਈ ਖਾ ਲਓ, ਠੀਕ ਹੋ, ਕੋਰਸ ਕਰ ਲਓ, ਕੋਰਸ ਕਰ ਲਓ।
ਪਰ ਨਹੀਂ, ਕੋਰਸ ਕਰ ਲਓ ਠੀਕ ਹੋ, ਨਹੀਂ ਹੁੰਦਾ ਫਰੂਕੀ ਸਾਹਿਬ। ਸਾਡੀਆਂ ਦਵਾਈਆਂ ਨੇ ਜਿਹੜੀਆਂ ਇਲੈਕਟ੍ਰੋਪੈਥੀ ਦੀਆਂ ਦਵਾਈਆਂ ਨੇ ਫਰੂਕੀ ਸਾਹਿਬ, ਅਨੇਕਾਂ ਲੋਕਾਂ ਨੂੰ, ਹਜ਼ਾਰਾਂ ਲੋਕਾਂ ਨੂੰ ਮੈਂ ਦਿੱਤੀਆਂ ਨੇ ਤੇ ਲੋਕਾਂ ਦੀਆਂ ਰਿਪੋਰਟਾਂ ਨੈਗੇਟਿਵ ਹੋ ਚੁੱਕੀਆਂ ਨੇ। ਜਿਹੜੇ ਬਾਹਰ ਜਾਣਾ ਚਾਹੁੰਦੇ ਸੀ ਬਾਹਰ ਚਲੇ ਗਏ ਨੇ ਬੱਚੇ। ਜਿਹੜੀਆਂ ਮਾਵਾਂ ਦੇ ਪੁੱਤ ਅਸੀਂ ਮਰਦੇ ਦੇਖੇ ਨੇ, ਉਹਨਾਂ ਨੂੰ ਅਸੀਂ ਮੌਤ ਦੇ ਮੂੰਹ ਚੋਂ ਖਿੱਚ ਲਿਆਉਂਦੇ ਹਾਂ।
ਜੀ
ਕਿਉਂ ਖਿੱਚ ਲਿਆਉਂਦੇ ਹਾਂ ਫਰੂਕੀ ਸਾਹਿਬ? ਜਿਹੜੀ ਇਲੈਕਟ੍ਰੋਪੈਥੀ ਮੈਡੀਸਨ ਹੈ ਕੁਦਰਤ ਨੇ ਹੀ ਦਿੱਤੀ ਆ, ਕੁਦਰਤ ਨੇ ਹੀ ਸਾਨੂੰ ਬਿਮਾਰੀਆਂ ਦਿੱਤੀਆਂ ਨੇ।
ਜੀ
ਜੇ ਤੁਸੀਂ ਇਹਨਾਂ ਦਾ ਕੁਦਰਤੀ ਤਰੀਕੇ ਨਾਲ ਤੁਸੀਂ ਇਸਤੇਮਾਲ ਕਰਦੇ ਹੋ, ਕੁਦਰਤ ਤੁਹਾਨੂੰ ਨਿਰਾਸ਼ ਨਹੀਂ ਕਰੂਗੀ। ਜੇ ਤੁਸੀਂ ਕੁਦਰਤ ਦੇ ਦੱਸੇ ਅਨੁਸਾਰ ਤੁਸੀਂ ਮੈਡੀਸਨ ਦਾ ਇਸਤੇਮਾਲ ਕਰਦੇ ਹੋ ਜਾਂ ਪਰਹੇਜ਼ ਕਰਦੇ ਹੋ, ਜੇ ਸਾਡੇ ਦੱਸੇ ਅਨੁਸਾਰ ਪਰਹੇਜ਼ ਕਰਦੇ ਹੋ, ਤਾਂ ਕੁਦਰਤ ਤੁਹਾਨੂੰ ਕਦੇ ਨਿਰਾਸ਼ ਨਹੀਂ ਕਰੂਗੀ।
ਜੀ ਜੀ
ਮੈਂ ਫਰੂਕੀ ਸਾਹਿਬ ਇੱਥੇ ਕਹਿਣਾ ਚਾਹੁੰਦਾ, ਇੱਕ ਮਾਂ ਸਾਡੇ ਕੋਲੇ ਆਈ ਪਿੱਛੇ ਜੇ, ਮੇਰੇ ਕੋਲ ਕਾਲੇ ਪੀਲੀਏ ਦਾ ਪੇਸ਼ੈਂਟ ਆਇਆ, ਉਹ ਮਾਂ ਆ ਕੇ ਇੱਥੇ ਰੋਈ। ਮੈਂ ਕਿਹਾ ਭੈਣ ਜੀ ਕੀ ਗੱਲ ਹੋ ਗਈ? ਕਹਿੰਦੀ ਮੈਂ ਆਪਣੇ ਭਰਾ ਦਾ ਨੌਜਵਾਨ ਮੁੰਡਾ ਸਾਡਾ ਅਸੀਂ ਮਰਦਾ ਦੇਖਿਆ, ਸਾਡੇ ਹੱਥਾਂ ਦੇ ਵਿੱਚ ਉਹਦੀ ਮੌਤ ਹੋਈ ਆ। ਉਹਨੂੰ ਦੇਖ ਕੇ ਜਦੋਂ ਮੈਂ ਆਪਣੇ ਬੱਚੇ ਦੀ ਰਿਪੋਰਟ ਕਰਵਾਈ, ਥੋੜ੍ਹਾ ਬੱਚਾ ਨਸ਼ਾ ਕਰਦਾ ਸੀ ਉਹਦਾ, ਕਹਿੰਦੀ ਜਦੋਂ ਮੈਂ ਉਹਦੀ ਰਿਪੋਰਟ ਕਰੀ ਉਹਨੂੰ ਕਾਲਾ ਪੀਲੀਆ ਨਿਕਲਿਆ, ਉਹਨੂੰ ਹੈਪਾਟਾਈਟਸ ਬੀ ਨਿਕਲਿਆ। ਹੈਪਾਟਾਈਟਸ ਬੀ ਦੇ ਨਾਲ ਮੈਨੂੰ ਉਹੀ ਆਪਣੇ ਭਰਾ ਦਾ ਮੁੰਡਾ, ਮੇਰਾ ਆਪਣਾ ਭਾਣਜਾ ਯਾਦ ਆਇਆ, ਕਿਤੇ ਮੇਰੇ ਬੱਚੇ ਨੂੰ ਵੀ ਇਹ ਅੱਜ ਕੱਲ੍ਹ ਨੂੰ ਇਹ ਚੀਜ਼ ਨਾ ਹੋ ਜਾਵੇ। ਡਾਕਟਰ ਸਾਹਿਬ ਉਹ ਰੋਈ ਇੱਥੇ। ਦੇਖੋ ਫਰੂਕੀ ਸਾਹਿਬ, ਬੜੇ ਸੌਖੇ ਨੇ ਕਮੈਂਟ ਕਰਨੇ, ਬੜੇ ਸੌਖੀਆਂ ਨੇ ਗੱਲਾਂ ਕਰਨੀਆਂ, ਬੜੇ ਸੌਖੇ ਨੇ ਸਾਨੂੰ ਤਾਨੇ ਮਿਹਣੇ ਮਾਰਨੇ, ਸਮਾਜ ਦੇ ਵਿੱਚ ਚੱਲਦਾ। ਪਰ ਜਿਹੜੇ ਇੱਥੇ ਆ ਕੇ ਲੋਕ ਰੋਂਦੇ ਨੇ ਨਾ ਫਰੂਕੀ ਸਾਹਿਬ, ਜਾਂ ਸਾਨੂੰ ਪਤਾ ਤਾਂ ਉਸ ਪਰਮਾਤਮਾ ਨੂੰ ਪਤਾ ਲੋਕ ਕਿੰਨੇ ਪਰੇਸ਼ਾਨ ਨੇ ਬਿਮਾਰੀਆਂ ਤੋਂ। ਹੱਥ ਜੋੜ ਕੇ ਬੇਨਤੀ ਆ, ਤੁਸੀਂ ਨਾ ਇੱਦਾਂ ਦੀਆਂ ਗੱਲਾਂ ਕਰਿਆ ਕਰੋ। ਜਿਹੜੇ ਪਰੇਸ਼ਾਨ ਨੇ ਉਹਨਾਂ ਨੂੰ ਸਮਾਂ ਦੀ ਦੱਸਿਆ ਕਰੋ, ਕੋਈ ਇਲਾਜ ਕੰਨੀ ਭੇਜਿਆ ਕਰੋ। ਜੇ ਚੰਗਾ vaid ਡਾਕਟਰ ਹਕੀਮ ਤੁਹਾਨੂੰ ਦਿਖਦਾ ਤਾਂ ਉਹਦੇ ਕੋਲ ਜ਼ਰੂਰ ਭੇਜਿਆ ਕਰੋ, ਤਾਂ ਕਿ ਉਸ ਬੱਚੇ ਦੀ ਅਸੀਂ ਜਾਨ ਬਚਾ ਸਕੀਏ।
ਜੀ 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 ਡਾਕਟਰ ਸਾਹਿਬ, ਅਸੀਂ ਤੁਹਾਡੇ ਕੋਲ ਆਵਾਂਗੇ, ਅਲਾਮਤਾਂ ਵੀ ਅਸੀਂ ਤੁਹਾਡੇ ਕੋਲੋਂ ਪੁੱਛਾਂਗੇ ਕਿ ਕਾਲਾ ਪੀਲੀਏ ਦੀ ਸ਼ੁਰੂਆਤ ਵੇਲੇ ਹੈਪੇਟਾਈਟਸ ਬੀ ਹੋਵੇ ਜਾਂ ਸੀ ਹੋਵੇ, ਉਹਦੀ ਅਲਾਮਤਾਂ ਕੀ ਹੋਣਗੀਆਂ। ਸਾਡੇ ਨਾਲ ਡਾਕਟਰ ਪਰਮਜੀਤ ਕੌਰ ਸਾਹਿਬਾ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ haqeeqat TV punjabi ਤੇ। ਬੜਾ ਸੰਵੇਦਨਸ਼ੀਲ ਅੱਜ ਟੌਪਿਕ ਹੈਗਾ, ਤੁਸੀਂ ਦੋਵਾਂ ਨੇ ਛੇੜਿਆ।
ਇਹ ਬਹੁਤ ਜ਼ਿਆਦਾ ਬਿਮਾਰੀ ਵਧੀ ਜਾਂਦੀ ਆ। ਜ਼ਿਆਦਾਤਰ ਜਿਵੇਂ ਹੁਣ ਜੈਨੇਟਿਕ ਹੁੰਦਾ, ਕਿਸੇ ਨਾ ਕਿਸੇ ਨੂੰ ਘਰ 'ਚ ਹੁੰਦਾ ਆ।
ਠੀਕ ਹੈ,
ਜਦੋਂ ਬੱਚਿਆਂ ਦਾ ਅਗਾਂਹ ਮੈਰਿਜ ਹੁੰਦੀ ਆ, ਉਹ ਕਪਲ ਨੂੰ ਆਪਣਾ ਟੈਸਟ ਜ਼ਰੂਰ ਕਰਵਾਉਣਾ ਚਾਹੀਦਾ ਤਾਂ ਜੋ ਅੱਗੇ ਬਿਮਾਰੀ ਨਾ ਵਧੇ।
ਠੀਕ ਹੈ। ਪਹਿਲਾਂ ਤਾਂ ਜੀ ਸੁਣਦੇ ਹੁੰਦੇ ਸੀ ਵੀ ਕਿਸੇ ਕਿਸੇ ਨੂੰ ਹੋ ਗਿਆ, ਹੁਣ ਸਾਡੀਆਂ ਭੈਣਾਂ 'ਚ ਵੀ ਬੜੀ ਮਿਕਦਾਰ ਨਾਲ ਵੱਧ ਰਿਹਾ ਇਹ, ਖਾਸ ਕਰਕੇ ਜਿਨ੍ਹਾਂ ਦੀ ਉਮਰ 50 ਜਾਂ 55 ਸਾਲ ਤੋਂ ਉੱਪਰ ਚਲੀ ਜਾਵੇ, ਉਹਨੂੰ ਬੜੀ ਛੇਤੀ ਪਕੜ ਲੈਂਦਾ।
ਇਹ ਜ਼ਿਆਦਾਤਰ ਸੰਕਰਮਣ ਨਾ ਹੁੰਦਾ, ਜਿਵੇਂ ਕਿ ਕਿਸੇ ਦੇ ਸੂਈ ਲੱਗ ਜਾਂਦੀ ਆ ਜਾਂ ਡਿਲੀਵਰੀ ਮੌਕੇ ਜਿਹੜਾ ਨਿਕਲਦਾ ਬਲੱਡ ਨਿਕਲਦਾ, ਉਹ ਕਿਸੇ ਹੋਰ ਨੂੰ ਲੱਗ ਜਾਵੇ ਤਾਂ ਉਹਦੇ ਨਾਲ ਵੀ ਹੋ ਜਾਂਦੀ ਹੈ ਬਿਮਾਰੀ।
ਜੀ ਜੀ ਜੀ,
ਅਤੇ ਸਰਕਾਰ ਨੇ ਕਾਫੀ ਇਹਦੇ 'ਚ ਕੀਤਾ ਹੋਇਆ, ਬੱਚਿਆਂ ਨੂੰ ਬੂਸਟਰ ਡੋਜ਼ ਜ਼ਰੂਰ ਲੱਗਦੀਆਂ ਨੇ।
ਠੀਕ ਹੈ
ਪ੍ਰੈਗਨੈਂਸੀ ਦੇ ਵਿੱਚ ਜਿਹੜੇ 9ਵੇਂ ਮਹੀਨੇ ਤੋਂ ਬਾਅਦ ਇੰਜੈਕਸ਼ਨ ਲੱਗਦਾ ਬੱਚੇ ਦੇ,
ਜੀ, ਲੇਡੀਜ਼ ਜੀ ਜੀ ਜੀ
ਸੌਰੀ, 7ਵੇਂ ਮਹੀਨੇ ਤੋਂ ਬਾਅਦ ਲੇਡੀ ਨੂੰ ਜ਼ਰੂਰ ਲਗਵਾਉਣਾ ਚਾਹੀਦਾ ਜੇ ਕਿਸੇ ਨੂੰ ਹੈਪੇਟਾਈਟਸ ਆ ਤਾਂ।
ਜੀ ਜੀ ਜੀ। ਚਲੋ ਅੱਛਾ ਡਾਕਟਰ ਸਾਹਿਬ, ਅਲਾਮਤਾਂ ਕੀ ਬਣਦੀਆਂ ਨੇ ਜੀ ਇਹਦੀਆਂ? ਇੱਕ ਦਿਨ 'ਚ ਤਾਂ ਕੋਈ ਕਾਲਾ ਪੀਲੀਆ ਆਇਆ ਨਹੀਂ ਹੋਇਆ ਵੀ ਰਾਤੋਂ ਰਾਤ ਕਾਲਾ ਪੀਲੀਆ ਹੋ ਗਿਆ, ਇਸ ਤਰ੍ਹਾਂ ਦਾ ਤਾਂ ਨਹੀਂ ਹੁੰਦਾ। ਪਹਿਲਾਂ ਅਲਾਮਤਾਂ ਵੀ ਤਾਂ ਸਰੀਰ ਦਿੰਦਾ ਹੈ ਜਾਂ ਪਹਿਲਾਂ ਕੋਈ ਨਾ ਕੋਈ ਦਿੱਕਤ ਪਰੇਸ਼ਾਨੀ ਤਾਂ ਹੁੰਦੀ ਹੋਈ ਹੈ।
ਦੇਖੋ ਫਰੂਕੀ ਸਾਹਿਬ, ਇਹਦੇ ਵਿੱਚ ਤੁਹਾਡਾ ਸਰੀਰ ਥੱਕਿਆ ਥੱਕਿਆ ਰਹੂਗਾ, 99 ਤੁਹਾਨੂੰ ਬੁਖਾਰ ਰਹੂਗਾ, ਤੁਹਾਨੂੰ ਆਪਣਾ ਸਰੀਰ ਇੱਦਾਂ ਲੱਗੂਗਾ, ਨਾ ਵੀ ਤੇਜ਼ ਰਹੂਗੀ ਤੁਹਾਡੀ, ਤੁਹਾਨੂੰ ਲੱਗੂਗਾ ਵੀ ਮੈਨੂੰ ਬੁਖਾਰ ਹੋ ਗਿਆ ਅਤੇ ਸਰੀਰ ਥੱਕਿਆ ਥੱਕਿਆ ਰਹੂਗਾ, ਠੰਡ ਮਹਿਸੂਸ ਕਰੂ ਥੋੜ੍ਹੀ ਥੋੜ੍ਹੀ। ਜੇ ਤੁਹਾਨੂੰ ਇੱਦਾਂ ਦੀਆਂ ਜਾਂ ਪਿੰਜਣੀਆਂ ਦਰਦ ਕਰਦੀਆਂ, ਲੱਤਾਂ ਦਰਦ ਕਰਦੀਆਂ, ਵੀਕਨੈਸ ਰਹਿੰਦੀ ਆ, ਤੁਹਾਡੀਆਂ ਅੱਖਾਂ ਥੋੜ੍ਹੀਆਂ ਜਿਹੀਆਂ ਭਾਰੀਆਂ ਰਹਿੰਦੀਆਂ ਨੇ ਜਾਂ ਪੀਲੀਆਂ ਦਿਖਾਈ ਦਿੰਦੀਆਂ ਨੇ, ਤਾਂ ਤੁਹਾਨੂੰ ਆਪਣੇ ਹੈਪੇਟਾਈਟਸ ਦੇ ਟੈਸਟ ਜ਼ਰੂਰ ਕਰਾਉਣੇ ਚਾਹੀਦੇ ਨੇ। ਇੱਕ ਲੋਕ ਕੀ ਕਰਦੇ ਨੇ, ਕਈ ਵਾਰ ਨਾ LFT ਕਰਵਾ ਲੈਂਦੇ ਨੇ, ਕਹਿੰਦੇ ਜੀ ਮੈਨੂੰ ਪੀਲੀਆ ਨਹੀਂ ਹੈਗਾ। LFT ਦੇ ਵਿੱਚ ਨਾਰਮਲ ਪੀਲੀਆ ਆਉਂਦਾ ਹੁੰਦਾ, ਨਾ ਕਿ ਹੈਪੇਟਾਈਟਸ ਹੋਣਾ। ਹੈਪੇਟਾਈਟਸ ਦੇ ਟੈਸਟ ਅਲੱਗ ਹੁੰਦੇ ਨੇ, ਹੈਪੇਟਾਈਟਸ ਬੀ ਦਾ ਅਲੱਗ ਹੁੰਦਾ, ਸੀ ਦਾ ਅਲੱਗ ਹੁੰਦਾ। ਦੋਨੇ ਟੈਸਟ ਤੁਹਾਨੂੰ ਕਰਾਉਣੇ ਚਾਹੀਦੇ ਨੇ, ਉਹਦੇ ਵਿੱਚ ਤੁਹਾਨੂੰ ਪਤਾ ਲੱਗ ਜਾਊਗਾ ਤੁਹਾਨੂੰ ਹੈਪੇਟਾਈਟਸ ਹੈ ਜਾਂ ਨਹੀਂ ਹੈ। ਜੇ ਤੁਹਾਨੂੰ ਹੈਪੇਟਾਈਟਸ ਹੈ ਤਾਂ ਉਹਦੇ ਵਿੱਚ ਕੀ ਕਰਨਾ, ਤੁਸੀਂ ਪਰਹੇਜ਼ ਕਰਨੇ ਸ਼ੁਰੂ ਕਰਨੇ ਨੇ, ਖੱਟੀਆਂ ਤਲੀਆਂ ਚੀਜ਼ਾਂ, ਤੇਜ਼ ਮਿਰਚ ਮਸਾਲੇ, ਮੀਟ ਮੱਛੀ ਆਂਡੇ ਦਾ ਸੇਵਨ ਬੰਦ ਕਰ ਦਿਓ, ਦੁੱਧ ਬੰਦ ਕਰ ਦਿਓ। ਦੁੱਧ ਦਾ ਸੇਵਨ ਹੈਪੇਟਾਈਟਸ ਵਾਲੇ ਨੂੰ ਬਿਲਕੁਲ ਨਹੀਂ ਕਰਨਾ ਚਾਹੀਦਾ।
ਜੀ ਜੀ ਜੀ।
ਹੈਪੇਟਾਈਟਸ ਜਿਹੜਾ ਜੇ ਤੁਹਾਨੂੰ ਹੋ ਗਿਆ ਹੈਪੇਟਾਈਟਸ ਤਾਂ ਤੁਹਾਨੂੰ ਦੁੱਧ ਦਾ ਸੇਵਨ ਬੰਦ ਕਰਨਾ ਚਾਹੀਦਾ, ਕਿਉਂਕਿ ਲੀਵਰ ਵਾਲੇ ਨੂੰ ਵੈਸੇ ਵੀ ਦੁੱਧ ਮਾੜਾ ਹੁੰਦਾ, ਤੁਹਾਡਾ ਲੀਵਰ ਖਰਾਬ ਹੋਊਗਾ।
ਨਹੀਂ, ਹੈਪੇਟਾਈਟਸ ਸੀ ਦਾ ਲੀਵਰ ਨਾਲ ਕੀ ਸੰਬੰਧ ਹੈ ਜੀ?
ਇਹ ਫਰੂਕੀ ਸਾਹਿਬ ਜਿਹੜਾ ਅਟੈਕ ਹੀ ਲੀਵਰ 'ਤੇ ਕਰਦਾ, ਇਹ ਲੀਵਰ ਨੂੰ ਡੈਮੇਜ ਕਰਦਾ। ਇਹ ਹੈਪੇਟਾਈਟਸ ਜਿਹੜਾ ਬਲੱਡ ਦੇ ਵਿੱਚ ਹੁੰਦਾ, ਬਲੱਡ ਜਿਹੜਾ ਸਾਡਾ ਜਿਹੜਾ ਸਰਕਲ ਆ ਸਾਡਾ, ਜਿਹੜਾ ਬਰੀਕ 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 ਨਸਾਂ ਹੁੰਦੀਆਂ ਨੇ ਸਾਡੀਆਂ ਜਿਹੜੀਆਂ ਇਹਦੀਆਂ ਲੀਵਰ ਦੀਆਂ।
ਅੱਛਾ, ਠੀਕ,
ਲੀਵਰ ਸਾਡਾ ਜਿਹੜਾ ਹੁੰਦਾ 530 ਤੋਂ ਵੱਧ ਇਹਦੇ ਫੰਕਸ਼ਨ ਹੁੰਦੇ ਨੇ। ਜਦੋਂ ਇਹਦੇ ਵਿੱਚ ਬਲੱਡ ਘੁੰਮਦਾ ਤਾਂ ਇਹਨੂੰ ਕਿਤੇ ਨਾ ਕਿਤੇ ਜਾ ਕੇ ਕਮਜ਼ੋਰ ਕਰ ਦਿੰਦਾ ਇਹ ਹੈਪੇਟਾਈਟਸ ਹੁੰਦਾ ਜਿਹੜਾ।
ਓਕੇ, ਜੀ ਜੀ।
ਇਹਦੇ ਨਾਲ ਕੀ ਆ
ਮਤਲਬ ਬਿਮਾਰੀਆਂ ਨਾਲ ਲੜਨ ਦੀ ਜਿਹੜੀ ਉਹ ਕਿਸੇ ਨਾ ਕੁਝ ਨਾ ਕੁਝ ਫਿਰ ਹੋ ਹੀ ਰਹਿੰਦਾ, ਕਦੇ ਸਿਰ ਦੁਖਦਾ ਹੈ, ਕਦੇ ਪੇਟ ਦਰਦ ਕਰ ਰਿਹਾ ਹੈ, ਕਦੇ ਪੇਟ 'ਚ ਅਫਾਰਾ ਆ ਗਿਆ, ਕਦੇ ਪੇਟ ਨੂੰ ਕੁਝ ਹੋ ਗਿਆ, ਕਦੇ ਕੁਝ ਹੋ, ਮਤਲਬ ਕੁਝ ਨਾ ਕੁਝ ਇਮਿਊਨਿਟੀ ਕਮਜ਼ੋਰ ਕਰ ਦਿੰਦਾ ਹੈਪੇਟਾਈਟਸ ਸੀ।
ਦੇਖੋ ਜੀ, ਜਦੋਂ ਤੁਹਾਡੇ ਕਹਿੰਦੇ ਨੇ ਸ਼ਮਤਾ ਹੁੰਦੀ ਹੈ ਨਾ ਬਿਮਾਰੀਆਂ ਨਾਲ ਲੜਨ ਦੀ, ਉਹ ਘੱਟ ਜਾਂਦੀ ਆ। ਇਹਦੇ ਵਿੱਚ ਕੀ ਹੁੰਦਾ ਫਿਰ ਕਿ ਜਦੋਂ ਪੇਟ ਦੇ ਵਿੱਚ ਦਰਦ ਹੋਣਾ ਸ਼ੁਰੂ ਹੋ ਗਿਆ, ਹਲਕਾ ਹਲਕਾ ਦਰਦ ਰਹਿਣਾ ਸ਼ੁਰੂ ਹੋ ਗਿਆ, ਜ਼ਿਆਦਾਤਰ ਜਦੋਂ ਲੀਵਰ ਖਰਾਬ ਹੁੰਦਾ ਸਾਡਾ, ਸਾਨੂੰ ਸੱਜੇ ਪਾਸੇ ਪਸਲੀ ਦੇ ਬਿਲਕੁਲ ਨੀਚੇ ਸਾਡਾ ਲੀਵਰ ਹੁੰਦਾ, ਉੱਥੇ ਹਲਕਾ ਹਲਕਾ ਦਰਦ ਰਹਿਣ ਲੱਗਦਾ। ਕਈ ਵਾਰ ਕੀ ਹੁੰਦਾ ਪੂਰੇ ਪੇਟ 'ਚ ਦਰਦ, ਜਦੋਂ ਕੁਛ ਖਾਧਾ ਤਾਂ ਪੇਟ 'ਚ ਦਰਦ ਹੋ ਗਿਆ ਜਾਂ ਵੈਸੇ ਹੀ ਦਰਦ ਰਹਿਣਾ ਸ਼ੁਰੂ ਹੋ ਗਿਆ।
ਠੀਕ ਹੈ
ਜੇ ਤੁਹਾਨੂੰ ਇੱਦਾਂ ਦੀਆਂ ਤੁਹਾਨੂੰ ਲੱਛਣ ਦਿਖਾਈ ਦਿੰਦੇ ਨੇ ਤਾਂ ਤੁਸੀਂ ਟੈਸਟ ਜ਼ਰੂਰ ਕਰਵਾਓ। ਇੱਕ ਤੁਹਾਨੂੰ ਇੱਕ ਆਪਣੀ ਅਲਟਰਾਸਾਊਂਡ ਕਰਵਾਉਣੀ ਚਾਹੀਦੀ ਆ।
ਕਿਹੜੇ ਟੈਸਟ ਨੇ ਜੀ, ਮਤਲਬ ਕਿਸੇ ਨੇ ਕਨਫਰਮ ਕਰਨਾ ਹੋਵੇ?
ਇਹਦੇ ਵਿੱਚ ਹੈਪੇਟਾਈਟਸ ਦੇ ਟੈਸਟ ਹੁੰਦੇ ਨੇ, ਜਿਵੇਂ ਮੈਂ ਦੱਸਿਆ ਬਲੱਡ ਟੈਸਟ ਹੋ ਜਾਂਦੇ ਨੇ। ਉਹ ਤੋਂ ਬਗੈਰ ਜੇ ਤੁਸੀਂ ਆਪਣਾ ਲੀਵਰ ਚੈੱਕ ਕਰਾਉਣਾ ਜੀ, ਸਾਡਾ ਲੀਵਰ ਤਾਂ ਤੰਦਰੁਸਤ ਹੈ ਕਿ ਖਰਾਬ ਹੋ ਚੁੱਕਿਆ, ਤਾਂ ਤੁਸੀਂ ਇੱਕ ਅਲਟਰਾਸਾਊਂਡ ਵੀ ਕਰਵਾ ਸਕਦੇ ਹੋ। ਅਲਟਰਾਸਾਊਂਡ ਨਾਲ ਤੁਹਾਨੂੰ ਪਤਾ ਲੱਗ ਜਾਂਦਾ ਤੁਹਾਡਾ ਲੀਵਰ ਖਰਾਬ ਤਾਂ ਨਹੀਂ ਹੋ ਗਿਆ। ਹੁਣ ਇੱਕ ਤੇ ਲੀਵਰ ਕੀ ਹੁੰਦਾ ਫਰੂਕੀ ਸਾਹਿਬ, ਲੀਵਰ ਫੈਟੀ ਹੋ ਗਿਆ, ਲੀਵਰ ਗ੍ਰੇਡ 1 'ਚ ਹੋ ਗਿਆ, ਗ੍ਰੇਡ 2 'ਚ ਹੋ ਗਿਆ, ਗ੍ਰੇਡ 3 'ਚ ਹੋ ਗਿਆ, ਉਸ ਤੋਂ ਬਾਅਦ ਲੀਵਰ ਸਰੋਸਿਸ ਹੋ ਗਿਆ, ਲੀਵਰ 'ਚ ਸਿਸਟ ਹੋ ਗਈ, ਲੀਵਰ ਦੇ ਵਿੱਚ ਗੱਠਾਂ ਬਣ ਜਾਂਦੀਆਂ ਨੇ, ਖੂਨ ਦਾ ਜਿਹੜਾ ਸਰਕਲ ਆ ਉਹ ਘੱਟ ਜਾਂਦਾ, ਜਾਂ ਲੀਵਰ ਸਰੋਸਿਸ ਹੋ ਜਾਂਦਾ, ਜਾਂ ਲੀਵਰ ਫਿਰ ਕੈਂਸਰ ਹੋ ਜਾਂਦਾ। ਇੱਦਾਂ ਦੀਆਂ ਬਿਮਾਰੀਆਂ ਤੋਂ ਬਚਣ ਲਈ ਆਪਾਂ ਪਹਿਲਾਂ ਹੀ ਟੈਸਟ ਕਰਵਾਓ। ਆਪਾਂ ਨੂੰ ਕਈ ਡਾਕਟਰ ਕਹਿ ਦਿੰਦੇ ਨੇ, ਅਣਜਾਣ ਡਾਕਟਰ ਜਿਹੜੇ ਹੁੰਦੇ ਨੇ ਉਹ ਕਹਿ ਦਿੰਦੇ ਨੇ ਜੀ ਤੁਹਾਡਾ ਫੈਟੀ ਲੀਵਰ ਆ, ਸਾਰਿਆਂ ਦੇ ਹੋਊਗਾ। ਮੈਂ ਹਰ ਵਾਰ ਕਹਿਣਾ ਜੇ ਫੈਟੀ ਲੀਵਰ ਆ ਤਾਂ ਉਹਨੂੰ ਸੀਰੀਅਸ ਲਓ, ਉਹਨੂੰ ਨਾ ਇੱਦਾਂ ਹੀ ਛੱਡਿਆ ਕਰੋ, ਉਹਨੂੰ ਟੈਸਟ ਵਗੈਰਾ ਕਰਾ ਕੇ ਦਵਾਈਆਂ ਲੈ ਕੇ ਉਹਨੂੰ ਠੀਕ ਕਰੋ।
ਜੀ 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 ਅਸੀਂ ਸਮਝਾਂਗੇ ਕਿ ਇਹ ਦੇਖੋ ਜਿਸ ਤਰੀਕੇ ਨਾਲ ਪੁਨਰਵਾ ਪਿਆ ਇੱਥੇ, ਕੁਟਕੀ ਹੈਗੀ ਹੈ ਔਰ ਇਹ ਕਾਸਨੀ ਹੋ ਗਈ, ਕਾਸ਼ਨੀ ਤੋਂ ਇਲਾਵਾ ਮਕੋਏ ਦਾ ਇਹ ਪਾਊਡਰ ਆ ਗਿਆ ਔਰ ਮਕੋਏ ਦੇ ਪਾਊਡਰ ਤੋਂ ਬਾਅਦ ਨਾਗਰਮੋਥਾ ਹੋ ਗਿਆ ਔਰ ਨਾਗਰਮੋਥੇ ਤੋਂ ਬਾਅਦ ਇੱਕ ਬੜਾ ਅਹਿਮ ਚੀਜ਼ ਹੋ ਗਿਆ, ਇਹ ਆਵਲਾ ਪਾਊਡਰ ਹੋ ਗਿਆ। ਇਹਨਾਂ 6 ਚੀਜ਼ਾਂ ਦੇ ਕੰਬੀਨੇਸ਼ਨ ਨਾਲ ਅੱਜ ਅਸੀਂ ਤੁਹਾਡਾ ਕਾਲਾ ਪੀਲੀਆ ਜੜੋਂ ਖਤਮ ਕਰਨ ਵਾਲੇ ਹਾਂ। ਲਗਾਤਾਰ ਇਸ ਦੇ ਸੇਵਨ ਦੇ ਨਾਲ ਕਿਵੇਂ ਸੇਵਨ ਕਰਨਾ ਇਹ ਵੀ ਤੁਹਾਡੇ ਕੋਲੋਂ ਸਮਝਾਂਗੇ। ਪਰ ਜਿਹੜੇ ਇਹ ਨੁਸਖੇ ਫਾਰਮੂਲੇ ਨਹੀਂ ਅਜ਼ਮਾ ਸਕਦੇ ਜੀ, ਫਿਰ ਉਹਨਾਂ ਦਾ ਹੱਲ ਤੁਸੀਂ ਕਿਵੇਂ ਕਰਦੇ ਹੋ ਨੈਗੇਟਿਵ ਕਰਨ ਵਾਸਤੇ, ਕਾਲਾ ਪੀਲੀਆ ਖੂਨ 'ਚ ਆਵੇ ਹੀ ਨਾ?
ਉਹਦੇ ਲਈ ਸਾਡੇ ਕੋਲ ਇਲੈਕਟ੍ਰੋਪੈਥੀ ਮੈਡੀਸਨ ਹੁੰਦੀ ਆ, ਇਹਦੇ ਨਾਲ ਕਾਫੀ ਮਰੀਜ਼ ਠੀਕ ਹੋਏ ਨੇ, ਨੈਗੇਟਿਵ ਵੀ ਹੋਇਆ, ਵਾਇਰਲ ਲੋਡ ਘੱਟ ਕੇ ਉਸ ਤੋਂ ਬਾਅਦ ਨੈਗੇਟਿਵ ਹੋ ਜਾਂਦਾ।
ਜੀ ਜੀ ਕਿੰਨਾ ਟਾਈਮ ਖਾਣੀ ਪੈਂਦੀ ਹੈ ਜੀ ਇਹ ਨੁਸਖਾ? ਕਿੰਨਾ ਟਾਈਮ, ਮਤਲਬ ਖਾਣਾ ਨਹੀਂ ਤੁਹਾਡੇ ਤਾਂ ਪੀਣਾ ਹੀ ਪੈਂਦਾ, ਇਹ ਕਿੰਨਾ ਟਾਈਮ ਤੁਹਾਡੀ ਬੂੰਦਾਂ ਲੈਣੀਆਂ ਪੈਂਦੀਆਂ ਨੇ, ਇਨਟੇਕ ਕਰਨੀਆਂ ਪੈਂਦੀਆਂ ਨੇ?
ਇਹ ਵਾਇਰਲ ਲੋਡ ਦੇ ਹਿਸਾਬ ਨਾਲ ਹੁੰਦੀਆਂ ਨੇ ਵੀ ਜੀ।
ਅੱਛਾ।
ਜਿਵੇਂ ਜਾਂ ਲੀਵਰ ਦੀ ਪ੍ਰੋਬਲਮ ਦੇ ਹਿਸਾਬ ਨਾਲ ਹੁੰਦੀਆਂ ਨੇ, ਬੂੰਦਾਂ ਦਿੰਦੇ ਹੁੰਦੇ ਹਾਂ।
ਠੀਕ ਹੈ। ਮਤਲਬ ਇਹ ਇਸੇ ਤਰੀਕੇ ਨਾਲ ਇਹ ਬੂੰਦਾਂ ਦੇ ਜ਼ਰੀਏ ਹੀ ਨੈਗੇਟਿਵ ਆਏਗਾ?
ਹਾਂਜੀ, ਪਾਣੀ 'ਚ ਪਾ ਕੇ ਪੀਣੀਆਂ ਹੁੰਦੀਆਂ।
ਜੀ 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 ਡਾਕਟਰ ਸਾਹਿਬ, ਕਿੰਨਾ ਕੁ ਟਾਈਮ ਚਾਹੀਦਾ ਇੱਕ ਆਮ ਜੀ ਰੂਟੀਨ ਅਗਰ ਅਸੀਂ ਕਹਿ ਲਈਏ ਕਿ ਜਿਨ੍ਹਾਂ ਦੇ ਵਾਇਰਲ ਲੋਡ ਇੱਕ ਦਰਮਿਆਨੀ ਚੀਜ਼ ਦਾ ਹੈਗਾ, ਨਾ ਘੱਟ ਹੈ ਨਾ ਵੱਧ ਹੈ?
3 ਤੋਂ 4 ਮਹੀਨੇ ਦੇ ਵਿੱਚ ਵਿੱਚ ਫਰੂਕੀ ਸਾਹਿਬ ਹੈਪੇਟਾਈਟਸ ਨੈਗੇਟਿਵ ਹੋ ਜਾਂਦਾ। ਇਹਦੇ ਵਿੱਚ ਕੀ ਹੈ ਫਰੂਕੀ ਸਾਹਿਬ, ਬਲੱਡ ਨੂੰ ਪਿਊਰੀਫਾਈ ਕਰਨਾ, ਬਲੱਡ ਨੂੰ ਸਾਫ਼ ਕਰਨਾ। ਜਦੋਂ ਬਲੱਡ ਸਾਫ਼ ਹੋ ਜਾਂਦਾ ਉਦੋਂ ਫਿਰ ਕੀ ਹੁੰਦਾ, ਸਾਡਾ ਜਿਹੜਾ ਹੈਪੇਟਾਈਟਸ ਆ ਹੌਲੀ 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 ਹੌਲੀ, ਦੇਖੋ ਇੱਕ ਨਾ ਵਾਇਰਲ ਲੋਡ ਜਿਹਦਾ ਜ਼ਿਆਦਾ ਉਹਨੂੰ ਹੈਪੇਟਾਈਟਸ ਨੂੰ ਸਾਨੂੰ ਨੈਗੇਟਿਵ ਕਰਨ ਨੂੰ ਬੜੀ ਛੇਤੀ ਸਾਨੂੰ ਸੌਖਾ ਹੋ ਜਾਂਦਾ, ਸਾਨੂੰ ਨੈਗੇਟਿਵ ਬਹੁਤ ਛੇਤੀ ਹੋ ਜਾਂਦਾ।
ਜੀ,
ਜਿਨ੍ਹਾਂ ਦੇ ਵਾਇਰਲ ਲੋਡ ਘਟਿਆ ਹੁੰਦਾ, ਬਿਲਕੁਲ ਸਾਇਲੈਂਟ ਬੈਠਾ, ਉਹਨੂੰ ਥੋੜ੍ਹਾ ਟਾਈਮ ਲੱਗਦਾ, 6 ਤੋਂ 7 ਮਹੀਨੇ ਵੀ ਲੱਗ ਜਾਂਦੇ ਨੇ।
ਠੀਕ ਹੈ।
ਜਿਨ੍ਹਾਂ ਦੇ ਵਾਇਰਲ ਲੋਡ ਵਧਿਆ ਹੋਇਆ ਉਹਨਾਂ ਨੂੰ ਨੈਗੇਟਿਵ ਕਰਨ ਨੂੰ ਸਾਨੂੰ 3 ਤੋਂ 4 ਮਹੀਨੇ ਚਾਹੀਦੇ ਆ।
ਉਹ ਕਿਉਂ ਜੀ?
ਦੇਖੋ ਜੀ, ਜਦੋਂ ਮੈਂ ਤੁਹਾਨੂੰ ਸਾਇਲੈਂਟ ਕੋਈ ਵੀ ਚੀਜ਼ ਆ, ਇੱਕ ਤੁਸੀਂ ਫੋਨ ਰੱਖ ਦਿਓ ਸਾਇਲੈਂਟ ਪਿਆ, ਸਾਨੂੰ ਉਹਦੀ ਆਵਾਜ਼ ਨਹੀਂ ਆਉਣੀ, ਸਾਨੂੰ ਨਹੀਂ ਪਤਾ ਨਾ ਫੋਨ ਵੱਜਦਾ ਵੱਜੀ ਜਾਵੇ, ਸਾਨੂੰ ਪਤਾ ਹੀ ਨਹੀਂ।
ਓਕੇ, ਠੀਕ ਹੈ।
ਇੱਕ ਦੀ ਰਿੰਗ ਚਲਾ ਦੇਣੀ ਆ, ਉਹਨੇ ਤੁਹਾਡੇ ਕੰਨ ਖਾ ਜਾਣੇ ਆ।
ਵੀ ਮੈਂ ਹੈਗਾ, ਚੱਕ ਲਓ ਮੈਨੂੰ, ਮੈਂ ਵੱਜੀ ਜਾਂਦਾ।
ਠੀਕ ਹੈ, ਠੀਕ ਹੈ।
ਇੱਦਾਂ ਹੀ ਜਿਹੜਾ ਵਾਇਰਲ ਲੋਡ ਹੁੰਦਾ, ਉਹ ਤੁਹਾਨੂੰ ਸੰਕੇਤ ਦਿੰਦਾ, ਉਹ ਤੁਹਾਨੂੰ ਕਹਿੰਦਾ ਮੈਂ ਤੇਰੇ ਲੀਵਰ ਵੀ ਖਰਾਬ ਕਰ ਦੇਣਾ, ਪੇਟ 'ਚ ਪਾਣੀ ਵੀ ਭਰੂਗਾ, ਮੈਂ ਤੈਨੂੰ ਮੰਜੇ 'ਤੇ ਸਿੱਟ ਲੈਣਾ, ਨਹੀਂ ਤਾਂ ਮੈਨੂੰ ਠੀਕ ਕਰ ਲਾ।
ਹੂੰ ਹੂੰ ਜੀ ਜੀ ਜੀ।
ਜਦੋਂ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਫਰੂਕੀ ਸਾਹਿਬ, ਫਿਰ ਉੱਥੇ ਅਗਲਾ ਡਰ ਕੇ ਜਦੋਂ ਮੈਡੀਸਨ ਲੈਂਦਾ ਨਾ, ਜਦੋਂ ਅਸੀਂ ਉਹਨਾਂ ਨੂੰ ਫਿਰ ਦਿੰਦੇ ਹਾਂ, ਸਾਡੀਆਂ ਇਲੈਕਟ੍ਰੋਪੈਥੀ ਮੈਡੀਸਨ ਨੇ ਜਿਹੜੀਆਂ ਬਲੱਡ 'ਤੇ ਕੰਮ ਕਰਦੀਆਂ ਨੇ, ਜਦੋਂ ਬਲੱਡ 'ਤੇ ਕੰਮ ਕਰਦੀਆਂ ਨੇ, ਬਲੱਡ ਨੂੰ ਪਿਊਰੀਫਾਈ ਕਰਕੇ, ਸਾਫ਼ ਕਰਕੇ ਜਿਹੜਾ ਹੈਪੇਟਾਈਟਸ ਦਾ ਬਿਲਕੁਲ ਨੈਗੇਟਿਵ ਹੋ ਜਾਂਦਾ ਹੈ।
ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜੀ ਅਹਿਮ ਚੀਜ਼ ਹੈ, ਜਿਹੜੇ ਲੋਕ ਹਸਪੀਟਲਸ ਦੇ ਵਿੱਚੋਂ, ਜਿਹੜੇ ਸਰਕਾਰੀ ਹਸਪੀਟਲ ਦੇ ਵਿੱਚੋਂ ਕੋਰਸ ਕਰਵਾਇਆ ਜਾਂਦਾ, ਫਰੀ 'ਚ ਕਰਵਾਇਆ ਜਾਂਦਾ, ਜਿਹੜੇ ਉਹ ਲੋਕ ਮੈਡੀਸਨ ਕੋਰਸ ਲੈ ਰਹੇ ਨੇ, ਉਹਨਾਂ ਦੇ ਨਾਲ ਇਹ ਤੁਹਾਡਾ ਨੁਸਖਾ ਲਿਆ ਜਾ ਸਕਦਾ, ਕੋਈ ਇਸ਼ੂ ਤਾਂ ਨਹੀਂ?
ਨਹੀਂ ਨਹੀਂ ਜੀ, ਬਿਲਕੁਲ ਲੈ ਸਕਦੇ ਹਾਂ। ਜੇ ਤੁਸੀਂ ਚਾਹੁੰਦੇ ਹੋ, ਅਸੀਂ ਉਹ ਮੈਡੀਸਨ ਵੀ ਨਹੀਂ ਬੰਦ ਕਰਨੀ, ਅਸੀਂ ਉਹ ਵੀ ਖਾਣੀ ਆ, ਤੁਸੀਂ ਉਹ ਵੀ ਖਾਓ ਅਤੇ ਸਾਡੇ ਵਾਲੀ ਮੈਡੀਸਨ ਵੀ ਨਾਲ ਯੂਜ਼ ਕਰੋ, ਬਹੁਤ ਵਧੀਆ ਰਿਜ਼ਲਟ ਮਿਲ ਜਾਂਦੇ ਆ।
ਜੀ ਜੀ ਜੀ। ਅੱਛਾ, ਆਖਿਰ ਦੇ ਵਿੱਚ ਫਿਰ ਡਾਕਟਰ ਸਾਹਿਬ, ਵੀਡੀਓ ਕਈ ਵਾਰ ਲੰਮੀ ਹੋ ਜਾਂਦੀ ਹੈ, ਇਹ ਕਿਵੇਂ ਇਸਤੇਮਾਲ ਕਰਨਾ ਹੈ ਸਾਰੀਆਂ ਦੀਆਂ 6 ਦੀਆਂ 6 ਚੀਜ਼ਾਂ ਦਾ ਔਰ ਕਿਵੇਂ ਇਹਦਾ ਇਨਟੇਕ ਕਰਨਾ ਹੈ ਜੀ, ਇਹ ਵੀ ਸਾਨੂੰ ਦੱਸ ਦਿਓ।
ਦੇਖੋ ਫਰੂਕ ਸਾਹਿਬ, ਜਿਹੜਾ ਸਾਡੇ ਕੋਲੇ ਪੁਨਰਵਾ ਪਿਆ, ਸਾਡੇ ਕੋਲੇ ਕੁਟਕੀ ਪਈ ਆ, ਸਾਡੇ ਕੋਲ ਕਾਸ਼ਨੀ ਪਈ ਆ, ਸਾਡੇ ਕੋਲ ਮਕੋਹ ਪਈ ਆ, ਸਾਡੇ ਕੋਲੇ ਨਾਗਰਮੋਤਾ ਪਿਆ, ਸਾਡੇ ਕੋਲੇ ਆਂਵਲਾ ਪਾਊਡਰ ਪਿਆ, ਸਾਰੀਆਂ ਚੀਜ਼ਾਂ ਨੂੰ 50-50 ਗ੍ਰਾਮ ਲੈ ਲਓ।
ਠੀਕ ਹੈ। ਜੀ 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 ਜੀ।
50-50 ਗ੍ਰਾਮ ਲੈ ਕੇ ਪੀਸ ਕੇ ਚੰਗੀ ਤਰ੍ਹਾਂ ਤੁਸੀਂ
ਮਤਲਬ ਕੱਲਾ ਕੱਲਾ ਕਿੰਨੇ ਕਿੰਨੇ ਕੁ ਬਣ ਗਏ ਜੀ? ਅੱਧਾ ਅੱਧਾ ਚਮਚਾ, ਇੱਕ ਇੱਕ ਚਮਚਾ?
ਨਹੀਂ, ਇਹਨਾਂ ਨੂੰ ਨਾ 50-50 ਗ੍ਰਾਮ ਪਹਿਲਾਂ ਲੈਣਾ ਸਾਰੀਆਂ ਨੂੰ ਇਕੱਠਾ ਬਰਾਬਰ ਮਾਤਰਾ 'ਚ ਲੈ ਲਓ।
ਠੀਕ ਹੈ।
ਇਹਨਾਂ ਨੂੰ ਪਾਊਡਰ ਬਣਾ ਕੇ ਪੀਸ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਇੱਦਾਂ ਪਾਊਡਰ ਬਣਾ ਲਓ ਇਹਨਾਂ ਦਾ।
ਜੀ ਜੀ ਜੀ।
ਇਹ ਤਾਂ ਚਲੋ ਥੋੜ੍ਹਾ ਜਿਹਾ ਹਜੇ ਦੈੜਾ ਜਿਹਾ ਸੀਗਾ, ਆਹ ਇੱਦਾਂ ਪਾਊਡਰ ਬਣ ਜਾਣਾ ਇਹਦਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ, ਠੀਕ ਹੈ।
ਇੱਦਾਂ ਪਾਊਡਰ ਬਣਾ ਕੇ ਇਹਨਾਂ ਨੂੰ ਮਿਕਸ ਕਰ ਲੈਣਾ, ਇਹਨਾਂ ਨੂੰ ਮਿਕਸ ਕਰ ਲੈਣਾ ਸਾਰੀਆਂ ਨੂੰ ਚੰਗੀ ਤਰ੍ਹਾਂ ਹਿਲਾ ਕੇ ਮਿਕਸ ਕਰਕੇ ਇਹਨਾਂ ਨੂੰ ਇੱਕ ਡੱਬੇ ਦੇ ਵਿੱਚ ਕੱਚ ਦੇ ਵਰਤਮਾਨ ਦੇ ਵਿੱਚ ਭਰ ਕੇ ਰੱਖ ਲੈਣਾ ਤੁਸੀਂ।
ਮਤਲਬ 50-50 ਗ੍ਰਾਮ ਲੈ ਲਈਏ। ਠੀਕ ਹੈ, ਠੀਕ ਹੈ, ਠੀਕ ਹੈ,
ਉਹਦੇ ਵਿੱਚੋਂ ਤੁਸੀਂ ਇੱਕ ਚਮਚ ਸਵੇਰੇ, ਇੱਕ ਚਮਚ ਰਾਤ ਨੂੰ ਰੋਟੀ ਖਾਣ ਤੋਂ ਬਾਅਦ ਨੋਰਮਲ ਪਾਣੀ ਦੇ ਨਾਲ ਤੁਸੀਂ ਲੈਣਾ ਸ਼ੁਰੂ ਕਰ ਦੇਣਾ। ਜਦੋਂ ਤੁਸੀਂ ਇਹ ਸਵੇਰੇ ਖਾਲੀ ਪੇਟ ਲੈਣਾ ਨਾ ਇਹ ਇੱਕ ਚਮਚ, ਅੱਧਾ ਘੰਟਾ ਘੰਟਾ ਉੱਪਰ ਦੀ ਕੁਛ ਨਹੀਂ ਖਾਣਾ।
ਠੀਕ ਹੈ।
ਇੱਕ ਘੰਟੇ ਦਾ ਪਰਹੇਜ਼ ਰੱਖ ਕੇ ਚਾਹ ਵੀ ਨਹੀਂ ਪੀਣੀ, ਚਾਹ ਘਟਾ ਦਿਓ, ਦੁੱਧ ਬੰਦ ਕਰ ਦਿਓ, ਤਲੀਆਂ ਫਲੀਆਂ ਚੀਜ਼ਾਂ ਬੰਦ ਕਰ ਦਿਓ, ਖੱਟੀਆਂ ਚੀਜ਼ਾਂ ਬੰਦ ਕਰ ਦਿਓ, ਮੀਟ ਮੱਛੀ ਆਂਡਾ ਸ਼ਰਾਬ ਦਾ ਸੇਵਨ ਬੰਦ ਕਰ ਦਿਓ, ਤਾਂ ਤੁਸੀਂ ਬਿਲਕੁਲ ਠੀਕ ਹੋ ਜਾਓਗੇ।
ਹੂੰ
ਫਲ ਫਰੂਟ ਸੈਲਡ ਵਗੈਰਾ ਦਾ ਸੇਵਨ ਜ਼ਿਆਦਾ ਕਰੋ ਤਾਂ ਕਿ ਤੁਹਾਡਾ ਜਿਹੜਾ ਬਲੱਡ ਆ, ਬਲੱਡ ਸਾਫ਼ ਹੋ ਕੇ ਤੁਹਾਡਾ ਜਿਹੜਾ ਲੀਵਰ ਆ, ਲੀਵਰ ਪ੍ਰੋਪਰ ਕੰਮ ਕਰਨਾ ਸ਼ੁਰੂ ਕਰੇ।
ਠੀਕ ਹੈ।
ਜਿਹੜੇ ਉਹ ਤੁਹਾਡੇ ਜੂਸ ਨਹੀਂ ਬਣਾਉਂਦਾ ਤਾਂ ਜੂਸ ਬਣਨ ਲੱਗਣ, ਤੁਹਾਡੀ ਬਾਡੀ ਨੂੰ ਮਿਲੇ ਤਾਕਤ ਮਿਲੇ, ਅਤੇ ਜਿਹੜਾ ਤੁਹਾਡਾ ਕਾਲਾ ਪੀਲੀਆ ਤਾਂ ਉਹ ਕੱਢ ਕੇ ਬਾਡੀ 'ਚੋਂ ਬਾਹਰ ਸੁੱਟਿਆ ਜਾਵੇ।
ਹੂੰ ਕਿਆ ਬਾਤ ਹੈ। ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਹੈ ਕਿ ਕਈ ਵਾਰ ਮਿਲ ਕੇ ਅਗਰ ਗੱਲਬਾਤ ਕਰਨੀ ਹੋਵੇ ਕਿਸੇ ਸਾਡੀ ਮਾਂ ਨੇ, ਸਾਡੇ ਭੈਣ ਨੇ, ਔਰ ਜ਼ਿਆਦਾਤਰ ਇਹ ਚੀਜ਼ ਦੇਖੀ ਗਈ ਹੈ ਜਿਹੜੇ ਸਾਡੇ ਨੌਜਵਾਨ ਮੁੰਡੇ ਕੁੜੀਆਂ ਨਸ਼ੇ ਦੀ ਦਲਦਲ ਦੇ ਵਿੱਚ ਗਲਤਾਨ ਹੈਗੇ ਨੇ, ਉਹਨਾਂ ਨੂੰ ਇਹ ਰੋਗ ਜ਼ਿਆਦਾ ਹੁੰਦਾ, ਉਹਨਾਂ ਦਾ ਵੀ ਠੀਕ ਕੀਤਾ ਜਾ ਸਕਦਾ ਇਹਨਾਂ ਨੁਸਖਿਆਂ ਨਾਲ, ਫਾਰਮੂਲਿਆਂ ਨਾਲ, ਕਿਉਂਕਿ ਉਹ ਸਿਰਿੰਜ ਇੱਕੋ ਹੀ ਯੂਜ਼ ਕਰੀ ਜਾਂਦੇ ਨੇ ਜੀ, ਟੀਕੇ ਵਗੈਰਾ, ਇੰਜੈਕਸ਼ਨ ਵਗੈਰਾ, ਜਿਹੜਾ ਡੋਜ਼ ਲੈਣ ਨੂੰ ਆਪਣੀ?
ਫਰੂਕੀ ਸਾਹਿਬ, ਦੇਖੋ, ਜ਼ਿਆਦਾਤਰ ਜਿਹੜਾ ਹੈਪੇਟਾਈਟਸ ਸੀ ਹੁੰਦਾ ਉਹ ਨਸ਼ੇ ਵਾਲੇ ਬੰਦਿਆਂ ਨਹੀਂ ਹੁੰਦਾ, ਜਿਹੜੇ ਨਸ਼ਾ ਜ਼ਿਆਦਾ ਕਰਦੇ ਨੇ, ਜਿਹੜੇ ਟੀਕੇ ਲਾਈ ਜਾਂਦੇ ਨੇ, ਕਿ ਉਹਨਾਂ ਨੇ ਨਹੀਂ ਦੇਖਣਾ ਜੀ, ਚੱਕ ਕੇ ਜਿੱਥੋਂ ਸਰਿੰਜ ਮਿਲ ਗਈ ਚੱਕ ਕੇ ਲਾ ਲੈਣੀ, ਇਹ ਨਹੀਂ ਪਤਾ ਵੀ ਕਿਹਨੂੰ ਲੱਗੀ ਆ ਕਿਹਨੂੰ ਨਹੀਂ।
ਲੀਵਰ ਤੇ ਸਭ ਤੋਂ ਵੱਧ ਅਸਰ ਹੁੰਦਾ ਜੀ।
ਜ਼ਿਆਦਾਤਰ ਹੈਪੇਟਾਈਟਸ ਉਹਨਾਂ ਨੂੰ ਹੀ ਹੁੰਦਾ। ਬਾਕੀ ਅੱਜ ਕੱਲ੍ਹ ਕੀ ਆ ਫਰੂਕੀ ਸਾਹਿਬ, ਅਸੀਂ ਦੇਖਿਆ ਕਈ ਨਸ਼ਾ ਵੀ ਨਹੀਂ ਕਰਦੇ, ਉਹਨਾਂ ਨੂੰ ਹੈਪੇਟਾਈਟਸ ਦੀ ਪ੍ਰੋਬਲਮ ਬਹੁਤ ਵਧੀ ਹੋਈ ਆ, ਜਾਂ ਪ੍ਰੈਗਨੈਂਸੀ ਤੋਂ ਬਾਅਦ ਹੈਪੇਟਾਈਟਸ ਹੋ ਜਾਂਦਾ।
ਜੀ ਜੀ ਜੀ
ਉਹਦੇ ਵਿੱਚ ਕੀ ਹੁੰਦਾ ਫਰੂਕੀ ਸਾਹਿਬ, ਸਾਡੇ ਪਾਣੀ ਦੂਸ਼ਿਤ ਹੋ ਗਏ, ਸਾਡੀਆਂ ਸਬਜ਼ੀਆਂ ਦੂਸ਼ਿਤ ਹੋ ਗਈਆਂ, ਸਾਡੇ ਜਿਹੜੇ ਅਨਾਜ ਨੇ ਉਹ ਦੂਸ਼ਿਤ ਹੋ ਗਏ, ਸਾਡੇ ਹਰ ਚੀਜ਼ ਜਿਹੜੀ ਵੀ ਖਾ ਲਓ ਬਿਲਕੁਲ ਖਰਾਬ ਹੋ ਚੁੱਕੀ ਆ। ਜਦੋਂ ਇਹ ਚੀਜ਼ਾਂ ਹੋਣਗੀਆਂ, ਕੈਂਸਰ ਵਰਗੀਆਂ ਬਿਮਾਰੀਆਂ, ਕਾਲੇ ਪੀਲੀਏ ਵਰਗੀਆਂ ਬਿਮਾਰੀਆਂ ਤੁਹਾਨੂੰ ਬਹੁਤ ਜ਼ਿਆਦਾ ਦੇਖਣ ਨੂੰ ਮਿਲਣਗੀਆਂ। ਬ੍ਰੇਨ ਟਿਊਮਰ ਤੱਕ ਬਹੁਤ ਹੁੰਦੇ ਨੇ, ਬ੍ਰੇਨ ਅਟੈਕ ਬਹੁਤ ਹੁੰਦੇ ਨੇ, ਹਾਰਟ ਅਟੈਕ ਬਹੁਤ ਹੁੰਦੇ ਨੇ।
ਜੀ ਜੀ
ਇੱਦਾਂ ਦੀਆਂ ਚੀਜ਼ਾਂ ਜਦੋਂ ਹੁੰਦੀਆਂ ਨੇ ਤਾਂ ਸਾਡੇ ਜਿਹੜੇ ਖਾਣ ਪੀਣ ਆ ਉਹ ਗਲਤ ਖਾਣ ਪੀਣ ਨਾਲ ਹੁੰਦੀਆਂ ਨੇ। ਜੇ ਤੁਸੀਂ ਇਹਨਾਂ ਨੂੰ ਸੁਧਾਰ ਲਓ, ਸਹੀ ਤਰੀਕੇ ਨਾਲ ਲਓ, ਤਾਂ ਤੁਸੀਂ ਤੰਦਰੁਸਤ ਰਹੋਗੇ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ ਤੇ ਇਹ ਨੁਸਖਾ ਫਾਰਮੂਲਾ ਸਾਡੇ ਨਾਲ ਸ਼ੇਅਰ ਕਰਨ ਵਾਸਤੇ। ਆਪਣਾ ਇੱਕ ਵਾਰ ਐਡਰੈਸ ਵੀ ਸਮਝਾ ਦਿਓ, ਅਗਰ ਕਿਸੇ ਨੇ ਮਿਲਣਾ ਹੋਵੇ, ਆਪਣਾ ਕਾਲੇ ਪੀਲੀਏ ਦਾ ਜਿਹੜਾ ਵਾਇਰਲ ਲੋਡ ਹੈਗਾ ਉਹ ਵੀ ਖਤਮ ਕਰਨਾ ਹੋਵੇ ਔਰ ਨੈਗੇਟਿਵ ਕਰਨਾ ਹੋਵੇ।
ਸਾਡਾ ਐਡਰੈਸ ਹੈਗਾ ਜੀ AP electro homeopathy hospital, Ramgarh road, near Anand Vihar colony, Sahnewal. ਸਾਡਾ ਸਮਾਂ ਹੈਗਾ ਜੀ 10 ਤੋਂ 5 ਵਜੇ ਤੱਕ, ਵੀਰਵਾਰ ਦੀ ਛੁੱਟੀ, ਸੰਡੇ 10 ਤੋਂ 3 ਵਜੇ ਤੱਕ। ਸਾਡੇ ਨੰਬਰ ਹੈਗੇ 7814699434, ਦੂਸਰਾ ਨੰਬਰ ਹੈਗਾ 99151 47604। ਦੋਨਾਂ 'ਤੇ ਕਿਸੇ 'ਤੇ ਵੀ ਤੁਸੀਂ ਗੱਲ ਕਰਕੇ ਅਪਾਇੰਟਮੈਂਟ ਲੈ ਕੇ ਸਾਨੂੰ ਮਿਲ ਸਕਦੇ ਹੋ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਡਾਕਟਰ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਧੰਨਵਾਦ ਵੀਰ ਜੀ।
ਜੀ ਜੀ। ਸੋ ਇਹ ਸਨ ਡਾਕਟਰ ਅਮਨਪ੍ਰੀਤ ਸਿੰਘ ਤੇ ਡਾਕਟਰ ਪਰਮਜੀਤ ਕੌਰ ਸਾਹਿਬਾ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਕਾਲੇ ਪੀਲੀਏ ਦਾ ਜਿਹੜਾ ਅਸੀਂ ਕਹਿ ਲਈਏ ਰਿਪੋਰਟਾਂ ਦੇ ਵਿੱਚ ਵਾਇਰਲ ਲੋਡ ਘਟਿਆ ਆ ਜਾਂਦਾ ਪਰ ਨੈਗੇਟਿਵ ਨਹੀਂ ਆਉਂਦਾ। ਇਹਨਾਂ ਦੇ ਨੁਸਖੇ, ਇਹਨਾਂ ਦੇ ਫਾਰਮੂਲੇ ਤੇ ਇਹ ਜਿਹੜੇ ਅਸੀਂ ਦੇਸੀ ਨੁਸਖੇ ਫਾਰਮੂਲੇ ਤੁਹਾਡੇ ਨਾਲ ਸ਼ੇਅਰ ਕੀਤਾ, ਇਹਦੇ ਨਾਲ ਬਹੁਤ ਛੇਤੀ ਜਿਹੜਾ ਤੁਹਾਡਾ ਵਾਇਰਲ ਲੋਡ ਵੀ ਘਟੇਗਾ, ਤੁਹਾਡਾ ਲੀਵਰ ਵੀ ਤੰਦਰੁਸਤ ਹੋਏਗਾ ਔਰ ਬੜੀ ਛੇਤੀ ਜਿਹੜਾ ਤੁਹਾਡਾ ਪੋਜ਼ਿਟਿਵ ਆ ਰਿਹਾ ਹੈਪੇਟਾਈਟਸ ਸੀ ਉਸ ਨੂੰ ਵੀ ਇਹ ਨੈਗੇਟਿਵ ਕਰਨ 'ਚ ਹੈਲਪ ਕਰ ਸਕਦਾ। ਫਿਲਹਾਲ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ, ਡਾਕਟਰ ਏਪੀ ਇਲੈਕਟ੍ਰੋਹੋਮਿਓਪੈਥੀ ਸੈਂਟਰ ਦੇ ਜਿਹੜੇ ਐਕਸਪਰਟ ਹੈਗੇ ਆ ਟੀਮ, ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਫਿਰ ਵੀ ਮੇਰੀ ਸਲਾਹ, ਮੇਰੀ ਚੇਤਾਵਨੀ, ਮੇਰੀ ਦਲੀਲ, ਮੇਰੀ ਅਪੀਲ ਤੁਹਾਨੂੰ ਇਹੀ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ, ਜਿਹੜਾ ਕਿ ਇਸ ਵੀਡੀਓ ਵਿੱਚ ਤੁਹਾਨੂੰ ਦੱਸਿਆ ਗਿਆ, ਉਹਨੂੰ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਜ਼ਰੂਰ ਕਰਨੀ ਹੈ। ਤੁਸੀਂ ਆਪਣੀਆਂ ਰਿਪੋਰਟਾਂ ਸੈਂਡ ਕਰਕੇ ਡਾਕਟਰ ਅਮਨਪ੍ਰੀਤ ਸਿੰਘ ਤੇ ਡਾਕਟਰ ਪਰਮਜੀਤ ਕੌਰ ਸਾਹਿਬਾ ਤੋਂ ਵੀ ਆਪਣੀ ਸਲਾਹ ਮਸ਼ਵਰਾ ਕਰ ਸਕਦੇ ਹੋ। ਫਿਜ਼ੀਕਲੀ ਵੀ ਇੱਥੇ ਆ ਕੇ ਤੁਸੀਂ 1 to 1 consultancy ਲੈ ਸਕਦੇ ਹੋ। ਧੰਨਵਾਦ।